ਪੰਜਾਬ ਦੇ ਵਿੱਚ ਦੇਸ਼ ਦੀ ਆਜ਼ਾਦੀ ਤੋਂ ਬਾਅਦ ਇਸ ਵਿਧਾਨ ਸਭਾ ਚੋਣਾਂ ਦੇ ਦੌਰਾਨ ਇਹ ਦੇਖਣ ਦੇ ਵਿੱਚ ਆਇਆ ਕਿ ਲੋਕ ਪਹਿਲੀਆਂ ਸਰਕਾਰਾਂ, ਪਹਿਲੀਆਂ ਰਾਜਨੀਤਿਕ ਧਿਰਾਂ ਤੋਂ ਅੱਕੇ ਹੋਏ ਜਿਵੇਂ ਗੁੱਸਾ ਕੱਢਿਆ ਹੋਵੇ। ਦੋ ਹਜ਼ਾਰ ਬਾਈ ਦੀ ਇਲੈਕਸ਼ਨ ਦੇ ਦੌਰਾਨ ਆਮ ਆਦਮੀ ਪਾਰਟੀ ਦੇ ਬਾਨਵੇਂ ਉਮੀਦਵਾਰ ਜਿਤਾਉਣੇ, ਬਾਨਵੇਂ ਐਮਐਲਏ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਭੇਜਣੇ, ਇਹ ਇੱਕ ਲੋਕਾਂ ਦਾ ਗੁੱਸਾ ਸੀ ਕਿ ਪੰਜਾਬ ਦੇ ਵਿੱਚ ਦੇਸ਼ ਦੀ ਆਜ਼ਾਦੀ ਤੋਂ ਬਾਅਦ ਸਾਰੀਆਂ ਧਿਰਾਂ ਨੇ ਲੋਕਾਂ ਦੇ ਮੁਤਾਬਕ ਕੰਮ ਨਹੀਂ ਕੀਤਾ। ਤੇ ਉਸ ਤੋਂ ਬਾਅਦ ਦੇਖਣ ਦੇ ਵਿੱਚ ਇਹ ਵੀ ਆਇਆ ਕਿ ਦੋ ਜਿਮਨੀ ਚੋਣਾਂ ਤੇ ਇੱਕ ਹਲਕਾ ਬੰਗਾ ਦਾ ਵਿਧਾਇਕ ਜਿੱਤਿਆ ਹੋਇਆ, ਉਹਨਾਂ ਨੇ ਛਾਲ ਮਾਰ ਕੇ ਆਮ ਆਦਮੀ ਪਾਰਟੀ ਦੇ ਵਿੱਚ ਵਾਧਾ ਕੀਤਾ ਤੇ ਜਿਹਦੇ ਕਰਕੇ ਅੱਜ ਪਚਾਨਵੇਂ ਵਿਧਾਇਕ ਆਮ ਆਦਮੀ ਪਾਰਟੀ ਦੇ ਕੋਲ ਸਰਕਾਰ ਦੇ ਵਿੱਚ ਨੇ, ਭਗਵੰਤ ਮਾਨ ਦੀ ਅਗਵਾਈ ਦੇ ਵਿੱਚ। ਕਿੰਨਾ ਵਿਕਾਸ ਹੋਇਆ ਚਰਚਾ ਕਰਾਂਗੇ, ਕਿੰਨਾ ਵਿਕਾਸ ਨਹੀਂ ਹੋਇਆ ਚਰਚਾ ਕਰਾਂਗੇ, ਕੀ ਲੋਕਾਂ ਦੇ ਮੁਤਾਬਕ ਸਰਕਾਰ ਖਰੀ ਉਤਰੀ ਚਰਚਾ ਕਰਾਂਗੇ। ਤੇ ਅੱਜ ਅਸੀਂ ਪਹੁੰਚ ਕੀਤੀ ਆ ਮਾਰਕੀਟ ਕਮੇਟੀ ਗੁਰਾਇਆ ਦੇ ਚੇਅਰਮੈਨ ਪ੍ਰਦੀਪ ਦੁੱਗਲ ਜੀ ਦੇ ਕੋਲ। ਪਹਿਲਾਂ ਆਪਾਂ ਸਵਾਗਤ ਕਰਾਂਗੇ, ਫਿਰ ਕਰਾਂਗੇ ਚਰਚਾ।
ਬਿਲਕੁਲ,
ਦੁੱਗਲ ਸਾਹਿਬ, ਸਵਾਗਤ ਹੈ ਜੀ।
Welcome, thank you ਜੀ, thank you ਗੁੜਾ ਸਾਹਿਬ, ਬਹੁਤ ਬਹੁਤ ਧੰਨਵਾਦ।
ਠੀਕ ਠਾਕ ਹੋ ਜੀ?
ਬਹੁਤ ਵਧੀਆ ਸਰ, ਬਹੁਤ ਵਧੀਆ, ਫਸਟ ਕਲਾਸ ਨਿਰਮਲ ਜੀ, ਬਹੁਤ ਵਧੀਆ।
ਪੂਰਾ ਮਾਣ ਹੈ ਬਈ ਬਾਨਵੇਂ ਦੀ ਜਗ੍ਹਾ ਪਚਾਨਵੇਂ ਐਮਐਲਏ ਹੋ ਗਏ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਦੇਖੋ, ਤੁਹਾਡਾ ਸਾਰਿਆਂ ਦਾ ਪਿਆਰ ਤੇ ਲੋਕਾਂ ਦਾ ਪਿਆਰ ਆਮ ਆਦਮੀ ਪਾਰਟੀ ਲਈ ਇੰਨਾ ਆ, ਬਾਨਵੇਂ ਤੋਂ ਪਚਾਨਵੇਂ ਕਰਤੇ, ਬਾਕੀ ਪਾਰਟੀਆਂ ਦੇ ਘਟਦੇ ਹੁੰਦੇ, ਸਾਡੇ ਵੱਧ ਗਏ ਜੀ ਗੁੜਾ ਜੀ। ਬਿਲਕੁਲ ਜੀ,
ਜਿਵੇਂ ਜਦੋਂ ਨਵੀਂ ਸਰਕਾਰ ਬਣੀ ਹੈ, ਸਾਰੇ ਲੀਡਰ ਬਹੁ ਗਿਣਤੀ ਨਵੇਂ ਸੀ, ਜਿਵੇਂ ਕੋਈ ਮੋਬਾਈਲਾਂ ਦਾ ਕੰਮ ਕਰਨ ਵਾਲਾ, ਤੁਸੀਂ ਵੀ ਫੋਟੋ ਖਿੱਚਣ ਵਾਲੇ ਸੀ, ਸਟੂਡੀਓ ਵਾਲੇ ਸੀਗੇ, ਤੇ ਵੱਖ-ਵੱਖ ਵਿਧਾਇਕ ਤੇ ਲੀਡਰ ਸਹਿਬਾਨ ਜਿਹੜੀ ਟੀਮ ਸੀ ਸਾਰੇ ਲਗਭਗ ਨਵੇਂ ਸੀਗੇ।
ਹੂੰ ਬਿਲਕੁਲ, ਹੂੰ ਬਿਲਕੁਲ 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 ਜੀ, ਬਿਲਕੁਲ। ਹੂੰ ਨਵੇਂ ਸੀ, ਬਿਲਕੁਲ ਬਿਲਕੁਲ।
ਪੁਰਾਣਿਆਂ ਦੇ ਵਿੱਚੋਂ ਉਸ ਵੇਲੇ ਆਮ ਆਦਮੀ ਪਾਰਟੀ ਦੇ ਵੱਲੋਂ ਕੋਈ ਨਹੀਂ ਲਿਆ ਗਿਆ ਸੀ।
ਹੂੰ ਹੂੰ ਬਿਲਕੁਲ।
ਜਿਵੇਂ ਹੁਣ ਦਾ ਤਿੰਨ ਸਵਾ ਤਿੰਨ ਸਾਲ ਦਾ ਜਿਹੜਾ ਤਜਰਬਾ ਹੈਗਾ, ਕਿਵੇਂ ਦਾ ਰਿਹਾ ਤੁਹਾਡਾ?
ਹੂੰ ਹੂੰ ਤਜਰਬਾ ਗੁੜਾ ਜੀ ਇੰਨਾ ਕੁ ਵਧੀਆ ਰਿਹਾ ਵੀ ਤੁਸੀਂ ਗੱਲ ਛੱਡ ਦਿਓ।
ਹੂੰ
ਐਕਚੁਅਲ ਦੇ ਵਿੱਚ ਕੀ ਹੋਇਆ, ਸਟਾਰਟਿੰਗ ਦੇ ਵਿੱਚ ਜਦੋਂ ਸਾਨੂੰ ਬਾਨਵੇਂ ਸੀਟਾਂ ਆਈਆਂ, ਉਹਦੇ ਵਿੱਚ ਪਹਿਲਾਂ ਤਾਂ ਸਾਡੇ ਬਿਆਸੀ ਬਿਲਕੁਲ ਨਵੇਂ ਸੀ ਜਿਹੜੇ ਪਹਿਲੀ ਵਾਰੀ ਐਮਐਲਏ ਬਣੇ।
ਜੀ
ਬਾਨਵੇਂ ਦੇ ਵਿੱਚੋਂ ਬਿਆਸੀ ਪਹਿਲੀ ਵਾਰੀ ਐਮਐਲਏ ਬਣੇ, ਤੇ ਉਸ ਤੋਂ ਬਾਅਦ ਦੇ ਵਿੱਚ ਲੋਕਾਂ ਨੂੰ ਇੰਨੀਆਂ ਜ਼ਿਆਦਾ ਉਮੀਦਾਂ, ਲੋਕੀ ਇਦਾਂ ਸੋਚਣ ਲੱਗ ਪਏ ਵੀ ਇਕੱਲੇ ਸ਼ਾਇਦ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ ਆ, ਇਕੱਲੇ ਇਹਨਾਂ ਦੇ ਕੋਈ ਜਾਦੂ ਦੀ ਛੜੀ ਆ ਜਿਹਦੇ ਨਾਲ ਪੂਰੇ ਪੰਜਾਬ ਨੂੰ ਰੰਗਲਾ ਪੰਜਾਬ ਇਹਨਾਂ ਨੇ ਪੰਦਰਾਂ ਵੀਹ ਦਿਨਾਂ ਦੇ ਵਿੱਚ ਜਾਂ ਮਹੀਨੇ ਦੇ ਵਿੱਚ ਬਣਾ ਦੇਣਾ। ਤੁਹਾਨੂੰ ਵੀ ਪਤਾ ਹਰ ਇੱਕ ਕੰਮ ਨੂੰ ਸਮਾਂ ਜ਼ਰੂਰ ਲੱਗਦਾ, ਤੇ ਤਿੰਨ ਸਾਲ ਦੇ ਵਿੱਚ ਜਿਹੜੀਆਂ ਅਸੀਂ ਟਰੈਕ ਦੇ ਉੱਤੇ ਮਤਲਬ ਟ੍ਰੇਨ ਨੂੰ ਲੈ ਕੇ ਆਏ ਆ, ਤਿੰਨ ਸਾਲ ਦੇ ਵਿੱਚ ਟ੍ਰੇਨ ਹੁਣ ਦੌੜਦੀ ਪਈ ਆ ਬੁੜਾ ਜੀ। ਨਸ਼ੇ ਦੇ ਉੱਤੇ ਦੇਖ ਲਓ ਤੁਸੀਂ, ਪੂਰੇ ਪੰਜਾਬ ਦੇ ਲੋਕ ਇਸ ਟਾਈਮ ਪੂਰੇ ਖੁਸ਼ ਆ ਕਿ ਨਸ਼ੇ ਦੇ ਉੱਤੇ ਆਮ ਆਦਮੀ ਪਾਰਟੀ ਨੇ ਪੂਰਾ ਕੰਮ ਕੀਤਾ ਆ। ਤੇ ਅਸੀਂ ਪੂਰੇ ਪੰਜਾਬ ਦੇ ਵਿੱਚ ਪੰਜ ਕੋਆਰਡੀਨੇਟਰ ਗੁੜਾ ਸਾਹਿਬ ਲਾਤੇ ਆ ਆਮ ਆਦਮੀ ਪਾਰਟੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਤੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਪੰਜ ਕੋਆਰਡੀਨੇਟਰ ਨਸ਼ੇ ਦੇ ਵਿਰੁੱਧ ਜਿਹੜੀ ਅਸੀਂ ਯੁੱਧ ਸ਼ੁਰੂ ਕੀਤਾ, ਜੰਗ ਨਸ਼ਿਆਂ ਵਿਰੁੱਧ ਦੇ ਤਹਿਤ ਪੰਜ ਕੋਆਰਡੀਨੇਟਰ ਹੈ ਜਿਹੜੇ ਪੂਰੇ ਨਸ਼ੇ ਨੂੰ ਬਿਲਕੁਲ ਜੜ੍ਹ ਤੋਂ ਖਤਮ ਕਰ ਦੇਣਗੇ। ਤੇ ਜਿਹੜੇ ਸਾਡੇ ਨੌਜਵਾਨ ਵੀਰ ਭਰਾ ਬੱਚੇ ਇਹ ਇਸ ਦੇ ਆਦੀ ਹੋਏ ਨਸ਼ੇ ਦੇ, ਉਹਨਾਂ ਦਾ ਟਰੀਟਮੈਂਟ ਚੱਲ ਰਿਹਾ। ਅਸੀਂ ਆਇਡੈਂਟੀਫਾਈ ਕਰ ਰਹੇ ਹਾਂ ਵੀ ਕਿਹੜਾ ਬੱਚਾ ਨਸ਼ੇ ਲੈ ਰਿਹਾ ਤੇ ਉਹਦਾ ਟਰੀਟਮੈਂਟ ਕਰ ਰਹੇ ਹਾਂ ਤੇ ਦੂਜਿਆਂ ਨੂੰ ਸਲਾਖਾਂ ਦੇ ਪਿੱਛੇ ਭੇਜ ਰਹੇ ਹਾਂ। ਤੇ ਇਹ ਬਚਣਾ ਕੋਈ ਨਹੀਂ ਜੀ ਗੁੜਾ ਜੀ। ਹੋਰ ਛੇ ਮਹੀਨਿਆਂ ਦੇ ਵਿੱਚ ਦੇਖੋ ਬਿਲਕੁਲ ਨਸ਼ੇ ਦਾ ਪੰਜਾਬ ਦੇ ਵਿੱਚੋਂ ਸਫਾਇਆ ਕਰ ਦੇਣਾ। ਤੇ ਜਿਹੜੇ ਇਹ ਜ਼ਹਿਰ ਨੂੰ ਵੇਚਦੇ ਆ ਤੇ ਉਹਨਾਂ ਦੀਆਂ ਕੋਠੀਆਂ ਤੁਹਾਨੂੰ ਪਤਾ ਜ਼ਬਤ ਹੋਈ ਰਹੀਆਂ ਤੇ ਬੁਲਡੋਜ਼ਰ ਫਿਰ ਰਹੇ ਆ, ਇੱਦਾਂ ਲਗਾਤਾਰ ਕੰਟੀਨਿਊ ਫਿਰਨਗੇ ਤੇ ਉਹ ਬੰਦੇ ਜੇਲ੍ਹਾਂ ਦੇ ਵਿੱਚ ਜਾਣਗੇ ਜੀ।
ਹੂੰ ਲੋਕਾਂ ਦਾ ਇਸ ਤਰ੍ਹਾਂ ਦਾ ਵੀ ਕਹਿਣਾ ਹੈ ਕਿ ਵੱਡੇ ਮਗਰਮੱਛਾਂ ਨੂੰ ਨਹੀਂ ਹਲੇ ਹੱਥ ਪਾਇਆ।
ਹੂੰ ਗੁੜਾ ਜੀ, ਤੁਸੀਂ ਰੋਜ਼ ਬਿਆਨ ਸੁਣਦੇ ਹੋ, ਵੱਡੇ ਮਗਰਮੱਛ ਖੁਦ ਆਪਣੇ ਮੂੰਹੋਂ ਬਿਆਨ ਦੇਣ ਲੱਗੇ ਆ, ਮਾਨ ਸਾਹਿਬ ਸਾਨੂੰ ਫੜ ਲਓ ਆਣ ਕੇ।
ਜੀ।
ਹੁਣ ਐਕਚੁਅਲ ਵਿੱਚ ਕੀ ਹੁੰਦਾ, ਜਿਹੜਾ ਚਲਾਕ ਚੁਸਤ ਵੱਡਾ ਮਗਰਮੱਛ ਹੁੰਦਾ ਨਾ, ਉਹਨੇ ਥੱਲੇ ਆਪਣੀਆਂ ਛੋਟੀਆਂ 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 ਮੱਛੀਆਂ ਕ੍ਰੀਏਟ ਕੀਤੀਆਂ ਹੁੰਦੀਆਂ। ਆਪ ਉਹ ਬਿਲਕੁਲ ਕੈਮਰੇ ਤੋਂ ਪਿੱਛੇ ਹੀ ਹੁੰਦਾ ਆ, ਉਹਨੂੰ ਫੜਨਾ ਥੋੜ੍ਹਾ ਜਿਹਾ ਮੁਸ਼ਕਲ ਹੁੰਦਾ, ਉਹਦੇ ਤੱਕ ਪਹੁੰਚਣਾ ਮੁਸ਼ਕਲ ਹੁੰਦਾ, ਕਿਉਂਕਿ ਉਹ ਉਸ ਲੈਵਲ ਦੇ ਸਬੂਤ ਨਹੀਂ ਰੱਖਦਾ। ਬਟ ਫੇਰ ਵੀ ਤੁਹਾਨੂੰ ਦੱਸ ਦਈਏ, ਜਿਹੜੇ ਬੰਦੇ ਦਾ ਤੁਸੀਂ ਨਾਂ ਲੈਣਾ ਚਾਹੁੰਦੇ ਹੋ ਤੇ ਸਾਰੇ ਸਾਡੇ ਸਰੋਤੇ ਵੀ ਸਮਝ ਗਏ ਆ, ਉਹ ਜਲਦੀ ਹੀ ਮਤਲਬ ਉਹਦੇ ਉੱਤੇ ਸ਼ਿਕੰਜਾ ਕੱਸਿਆ ਜਾਊਗਾ।
ਨਹੀਂ ਵੀ ਮੈਂ ਕਿਸੇ ਥਾਪੀਆਂ ਮਾਰਨ ਵਾਲੇ ਦੀ ਗੱਲ ਨਹੀਂ ਕੀਤੀ, ਤੁਸੀਂ ਆਪੇ ਹੀ ਬਾਬਾ ਇਸ਼ਾਰਾ ਉਧਰ ਨੂੰ ਕਰੀ ਚੱਲੋ।
ਹਾਂ ਜੀ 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 ਬਿਲਕੁਲ ਬਿਲਕੁਲ
ਇੱਕ ਪੁਲਿਸ ਮੁਲਾਜ਼ਮ ਲੇਡੀ ਜਿਹੜੀ ਆ ਉਹ ਵੀ ਬੀਤੇ ਸਮੇਂ ਨਸ਼ੇ ਦੇ ਸਬੰਧ ਦੇ ਵਿੱਚ ਫੜੀ ਹੈਗੀ ਆ।
ਜੀ ਜੀ ਬਿਲਕੁਲ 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 ਜੀ ਬਿਲਕੁਲ
ਲੋਕਾਂ ਨੂੰ ਇਹ ਆਸ ਸੀ ਕਿ ਜਿਹੜੀ ਬਾੜ ਕੀਤੀ ਹੈ ਜੇ ਉਹੀ ਖਾਣ ਲੱਗ ਜਾਏ ਤੇ ਦੇਸ਼ ਦਾ ਕੀ ਬਣੂ, ਸਮਾਜ ਦਾ ਕੀ ਬਣੂ।
ਹੂੰ ਬਿਲਕੁਲ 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 ਬਿਲਕੁਲ। ਦੇਖੋ ਜੀ, ਆਪਾਂ ਕਿਸੇ ਲੀਡਰ ਦਾ ਨਾਂ ਨਹੀਂ ਲੈਂਦੇ। ਪਹਿਲੀਆਂ ਸਰਕਾਰਾਂ ਦੇ ਵਿੱਚ ਜੋ ਹੁੰਦਾ ਸੀ ਤੁਹਾਨੂੰ ਬਿਲਕੁਲ ਸਾਰਿਆਂ ਨੂੰ ਜੱਗ ਜ਼ਾਹਿਰ ਆ। ਜੇ ਕਿਤੇ ਥਾਣੇ ਦੇ ਵਿੱਚ ਕੋਈ ਵਧੀਆ ਐਸਐਚਓ ਇਮਾਨਦਾਰ ਆ ਜਾਂਦਾ ਸੀਗਾ, ਉਹ ਜਦੋਂ ਕਿਸੇ ਨਸ਼ਾ ਤਸਕਰ ਨੂੰ ਫੜ ਕੇ ਲੈ ਕੇ ਆਉਂਦਾ ਸੀਗਾ, ਨਾਲੇ ਹੀ ਉਹ ਕਹਿੰਦਾ ਜੀ ਉੱਪਰੋਂ ਫੋਨ ਆ ਜਾਂਦਾ, ਸਾਨੂੰ ਛੱਡਣਾ ਪੈਂਦਾ। ਇਹ ਪਹਿਲੀਆਂ ਸਰਕਾਰਾਂ ਦੇ ਵਿੱਚ ਇਹ ਇਦਾਂ ਹੁੰਦਾ ਹੈ। ਤੇ ਤੁਸੀਂ ਦੱਸੋ ਵੀ ਜਿਹੜਾ ਸੱਤਰ ਸਾਲ ਤੋਂ ਇਹਨਾਂ ਨੇ ਜੋ ਮਤਲਬ ਇੱਥੇ ਪੰਜਾਬ ਦੇ ਵਿੱਚ ਕੀ ਪੂਰੇ ਹਿੰਦੁਸਤਾਨ ਦੇ ਵਿੱਚ ਜਿਨ੍ਹਾਂ ਪਾਰਟੀਆਂ ਦਾ ਰਾਜ ਰਿਹਾ, ਉਹਨਾਂ ਨੇ ਜਿਹੜੀ ਸੋਨੇ ਦੀ ਚਿੜੀਆ ਸੀ ਆਪਣਾ ਹਿੰਦੁਸਤਾਨ ਨਾ, ਇਹਨੂੰ ਕਹਿ ਲਓ ਲੋਹੇ ਦੀ ਚਿੜੀਆ ਬਣਾ ਦਿੱਤਾ। ਹੁਣ ਥੋੜ੍ਹਾ ਜਿਹਾ ਸਮਾਂ ਜ਼ਰੂਰ ਲੱਗੂਗਾ। ਸਾਡੀ ਗੱਡੀ ਟਰੈਕ ਤੇ ਆ ਤੇ ਲੋਕਾਂ ਅੱਗੇ ਵੀ ਅਪੀਲ ਆ ਵੀ ਥੋੜ੍ਹੇ ਜਿਹੇ ਕਾਹਲੇ ਨਾ ਪੈਣ, ਸਾਨੂੰ ਟਾਈਮ ਦੇਣ ਮਤਲਬ ਪ੍ਰੋਪਰਲੀ। ਹੁਣ ਦੇਖੋ ਦੇਖੋ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਇਲੈਕਸ਼ਨ ਆਉਣੀ ਆ, ਉਹਦੇ ਵਿੱਚ ਲੋਕਾਂ ਨੂੰ ਕਲੀਅਰ ਹੋਣ ਲੱਗ ਜਾਣਾ ਵੀ ਮਾਨ ਸਾਹਿਬ ਨੂੰ ਰਿਪੀਟ ਕਰਨਾ ਹੀ ਪੈਣਾ, ਤਾਂ ਹੀ ਸਾਡੀ ਗੱਲ ਬਣਨੀ ਹੈ।
ਹੂੰ ਮੈਂ ਗੱਲ ਇਹ ਕੀਤੀ ਸੀ ਕਿ ਇੱਕ ਪੁਲਿਸ ਮੁਲਾਜ਼ਮ ਲੇਡੀ ਉਹ ਵੀ ਜਿਹੜੀ ਆ ਇਸ ਸ਼ਿਕੰਜੇ ਦੇ ਵਿੱਚ ਆਈ ਹੈ।
ਬਿਲਕੁਲ ਜੀ ਜੀ
ਕਦੇ ਵੀ ਕੋਈ ਚਾਹੇ ਧਾਰਮਿਕ ਸ਼ਖਸੀਅਤ ਹੋਵੇ, ਚਾਹੇ ਕੋਈ ਸਮਗਲਰ ਹੋਵੇ ਜਾਂ ਕੋਈ ਇਸ ਤਰ੍ਹਾਂ ਦੀ ਸ਼ਖਸੀਅਤ ਹੋਵੇ, ਸ਼ਖਸੀਅਤ ਤਾਂ ਤਾਜ਼ਾ ਮੈਂ ਵਰਤ ਰਿਹਾ ਸ਼ਬਦ ਕਿਉਂਕਿ ਕੰਮ ਵੱਡਾ ਮੋਟੇ 'ਚ ਤੇ ਉਹਦੇ ਨਾਲ ਦੇ ਹੋਰ ਵੀ ਲੱਗੇ ਹੁੰਦੇ ਉਹ, ਕਿਉਂਕਿ ਕਿਸੇ ਇੱਕ ਦਾ ਕੰਮ ਨਹੀਂ ਹੁੰਦਾ।
ਹਾਂ ਬਿਲਕੁਲ, ਮੋਟੇ 'ਚ ਮੋਟੇ ਬਿਲਕੁਲ ਹੂੰ
ਭਾਵੇਂ ਪੁਲਿਸ ਮੁਲਾਜ਼ਮ ਹੈ, ਭਾਵੇਂ ਗੈਂਗਸਟਰ ਹੈ, ਭਾਵੇਂ ਨਸ਼ਾ ਤਸਕਰ ਹੈ, ਉਹਨਾਂ ਦੀ ਟੀਮ ਵਰਕ ਹੁੰਦਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ
ਤੇ ਇਹ ਜਿਹੜਾ ਮੁਲਾਜ਼ਮ ਫੜੀ ਗਈ ਹੈ, ਬੀਬੀ ਫੜੀ ਗਈ ਹੈ, ਉਹਦੇ ਨਾਲ ਕੁਝ ਹੋਰ ਬੀਬੀਆਂ ਜਾਂ ਭਾਪੇ ਵੀ ਸੀ, ਉਹ ਵੀ ਕੁਝ ਅੜਿੱਕੇ ਕਿ ਨਹੀਂ?
ਬੀਬੀ ਬੀਬੀ ਫੜੀ ਗਈ ਹੈ, ਹਾਂ। ਹੂੰ। ਨੈਚੁਰਲੀ ਗੱਲ ਹੈ ਜੀ, ਆਉਣਗੇ ਉਹ। ਤੁਸੀਂ ਤਾਂ ਖੁਦ ਪੱਤਰਕਾਰ ਹੋ ਔਰ ਵਧੀਆ ਐਜੂਕੇਟਡ ਪੜ੍ਹੇ ਲਿਖੇ ਪੱਤਰਕਾਰ ਗੋੜਾ ਜੀ, ਮੇਰੇ ਨਾਲੋਂ ਵੱਧ ਤੁਹਾਨੂੰ ਜ਼ਿਆਦਾ ਜਾਣਕਾਰੀ ਹੈ। ਤੁਸੀਂ ਇਹ ਦੇਖੋ, ਜਦੋਂ ਹੁਣ ਬੀਬੀ ਫੜ ਹੋਈ ਹੈ, ਜਿੰਨੇ ਜਿੰਨਿਆਂ ਦੇ ਜਿਹੜੇ ਨਾਂ ਲੈਣੇ ਆ, ਇਨਵੈਸਟੀਗੇਸ਼ਨ ਚੱਲਦੀ ਪਈ ਆ, ਤੇ ਉਹ ਸਾਰੇ ਇੱਕ ਦਿਨ ਬਿਲਕੁਲ ਪੱਤਰਕਾਰਾਂ ਦੇ ਸਾਹਮਣੇ ਲਿਆ ਕੇ ਬਿਠਾ ਦੇਣੇ ਵੀ ਬੀਬੀ ਨੇ ਇਹਨਾਂ ਦੇ ਨਾਲ ਸੀਗਾ, ਦੇਖੋ ਇਹ ਵੀ ਹੁਣ ਸਲਾਖਾਂ ਦੇ ਪਿੱਛੇ।
ਦੇਖੋ, ਪੂਰਾ ਪੰਜਾਬ, ਪੰਜਾਬ ਤੋਂ ਵਸਦੇ ਬਾਹਰ ਪ੍ਰਵਾਸੀ ਪੰਜਾਬੀ, ਹਰ ਇੱਕ ਦੇ ਮਨ 'ਚ ਇਹੀ ਹੈ, ਜਿਵੇਂ ਆਪ ਜੀ ਨੇ ਸ਼ਬਦ ਵਰਤਿਆ ਰੰਗਲਾ ਪੰਜਾਬ, ਇਹ ਇਹ ਆਸ ਦੇ ਨਾਲ ਹੀ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਬਿਨਾਂ ਲਾਲਚ ਦੇ, ਬਹੁਤਿਆਂ ਨੇ ਤਾਂ ਲਾਲਚ ਦੂਜੇ ਪਾਸੇ ਲਿਆ ਹੋਊਗਾ, ਵੋਟਾਂ ਇੱਧਰ ਪਾਈਆਂ, ਬਹੁਤੇ ਜਿਹੜੇ ਲਾਲਚੀ ਕਿਸਮ ਦੇ, ਪਰ ਫਿਰ ਵੀ ਬਿਨਾਂ ਖਰਚੇ ਤੋਂ ਆਮ ਆਦਮੀ ਪਾਰਟੀ ਨੂੰ ਖਰਚਾ ਨਹੀਂ ਕਰਨਾ ਪਿਆ ਤੇ ਲੋਕਾਂ ਨੇ ਆਪ ਮੁਹਾਰੇ ਵੋਟਾਂ ਪਾ ਕੇ ਰੰਗਲੇ ਪੰਜਾਬ ਦੀ ਆਸ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ।
ਜੀ। ਹੂੰ ਹੂੰ ਰੰਗਲਾ ਪੰਜਾਬ ਜੀ, ਰੰਗਲਾ ਪੰਜਾਬ, ਬਿਲਕੁਲ ਬਿਲਕੁਲ, ਹਾਂ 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 ਹੂੰ ਹੂੰ ਨਹੀਂ ਕਰਨਾ ਪਿਆ, ਬਿਲਕੁਲ ਜੀ ਬਿਲਕੁਲ, ਪਾਰਟੀ ਨੂੰ ਜਿਤਾਇਆ ਜੀ।
ਲੋਕਾਂ ਨੂੰ ਬੜੀਆਂ ਆਸਾਂ ਨੇ ਤੁਹਾਡੇ ਤੇ।
ਜੀ ਦੇਖੋ, ਗੱਲ ਇੱਦਾਂ ਆ, ਅਸੀਂ ਇੱਕ ਨਾਅਰਾ ਲਾਉਂਦੇ ਹੁੰਦੇ ਜਦੋਂ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਆਏ ਦੋ ਹਜ਼ਾਰ ਪੰਦਰਾਂ ਦੇ ਵਿੱਚ, ਜਦੋਂ ਮੈਂ ਜੁਆਇਨ ਕੀਤੀ ਆ, ਆਪਾਂ ਨਾਅਰਾ ਕਹਿੰਦੇ ਸੀ ਅਰਵਿੰਦ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜਿਹੜੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਆ ਵੀ ਹਿੰਦੁਸਤਾਨ ਨੂੰ ਪੂਰੇ ਨੂੰ ਸੋਨੇ ਦੀ ਚਿੜੀਆ ਬਣਾਉਣਾ ਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਤੇ ਉਹ ਉਹਦੇ ਉੱਤੇ ਟਰੈਕ ਦੇ ਉੱਤੇ ਚੱਲਦੇ ਹੋਏ ਪੰਜਾਬ ਦੇ ਵਿੱਚ ਅਸੀਂ ਸਰਕਾਰ ਬਣਾ ਲਈ ਆ। ਤੇ ਦਿੱਲੀ ਵਿੱਚ ਬਾਈ ਚਾਂਸ ਭਾਜਪਾ ਨੇ ਜੋ ਉੱਥੇ ਨਕਲੀ ਵੋਟਾਂ ਬਣਾਈਆਂ, ਤੁਹਾਨੂੰ ਸਾਰਾ ਜੱਗ ਜ਼ਾਹਿਰ ਪਤਾ ਹੈ, ਨਹੀਂ ਤਾਂ ਦਿੱਲੀ ਵੀ ਸਰਕਾਰ ਸਾਡੀ ਰਿਪੀਟ ਸੌ ਪਰਸੈਂਟ ਹੁੰਦੀ ਪਈ ਸੀ। ਤੇ ਇਹਦੇ ਵਿੱਚ ਕੋਈ ਸ਼ੱਕ ਨਹੀਂ, ਜਿਹੜੇ ਭਾਜਪਾ ਨੇ ਉੱਥੇ ਧੱਕਾ ਕੀਤਾ, ਝੂਠੇ ਕੇਸ ਬਣਾ ਕੇ ਅਰਵਿੰਦ ਜੀ ਨੂੰ ਅੰਦਰ ਕੀਤਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਤੇ ਬਟ ਪੰਜਾਬ ਦੇ ਵਿੱਚ ਆਪਣੀ ਦੁਬਾਰਾ ਸਰਕਾਰ ਰਿਪੀਟ ਹੋ ਰਹੀ ਹੈ।
ਭ੍ਰਿਸ਼ਟਾਚਾਰ ਤੇ ਕਿੰਨਾ ਕੰਟਰੋਲ ਮੰਨਦੇ ਹੋ ਤੁਸੀਂ?
ਭ੍ਰਿਸ਼ਟਾਚਾਰ ਦੇ ਉੱਤੇ ਬਹੁਤ ਜ਼ਿਆਦਾ ਕੰਟਰੋਲ ਹੈ ਗੋੜਾ ਜੀ। ਇਹਨਾਂ ਨੇ ਸਿਸਟਮ ਹੀ ਜਿਹੜਾ ਬਿਊਰੋਕ੍ਰੇਸੀ ਨੇ ਸਿਸਟਮ ਹੀ ਇੰਨਾ ਸਟਰੋਂਗ ਬਣਾਇਆ ਹੋਇਆ, ਭ੍ਰਿਸ਼ਟਾਚਾਰ ਕਰਨ ਦੇ ਤਰੀਕੇ ਇਹਨਾਂ ਦੇ ਅਲੱਗ-ਅਲੱਗ ਅਲੱਗ-ਅਲੱਗ ਤਰੀਕੇ ਆਉਂਦੇ ਆ। ਪਰਸੋਂ ਵੀ ਅਸੀਂ ਮਾਰਕੀਟ ਕਮੇਟੀ ਦਾ ਸੁਪਰਵਾਈਜ਼ਰ ਅਰੈਸਟ ਕੀਤਾ, ਤੇ ਮਤਲਬ ਜਿੰਨੇ ਵੀ ਇਹ ਤੁਹਾਨੂੰ ਪਤਾ ਹੋਣਾ ਤਹਿਸੀਲਦਾਰ ਔਰ ਪਟਵਾਰੀ ਚੱਕ ਚੱਕ ਕੇ ਅੰਦਰ ਦਿੱਤੇ ਜੀ। ਪੂਰੀ ਨੱਥ ਹੈ ਜੀ, ਪੂਰੀ ਨੱਥ ਪਾਈ ਹੋਈ,
ਹੂੰ ਤੇ ਕਾਫੀ ਦਹਿਸ਼ਤ ਤੁਹਾਡੇ ਕਹਿਣ ਦੇ ਮੁਤਾਬਕ ਹੈ ਕਿ ਉਹਨਾਂ ਦੇ ਵਿੱਚ ਮਨਾਂ ਦੇ ਵਿੱਚ ਪੂਰਾ ਡਰ ਹੈ ਵੀ ਪੈਸਾ ਕਿਸੇ ਤੋਂ ਰਿਸ਼ਵਤ ਦਾ ਨਹੀਂ ਲੈਣਾ ਹੈਗਾ।
ਦਹਿਸ਼ਤ ਪੂਰੀ ਪੂਰੀ ਦਹਿਸ਼ਤ, ਪੂਰਾ ਪੂਰਾ ਡਰ ਹੈ, ਨਹੀਂ ਲੈਣਾ, ਬਿਲਕੁਲ ਜੀ ਬਿਲਕੁਲ,
ਜਿਵੇਂ ਸਵਾ ਤਿੰਨ ਸਾਲ ਹੋ ਚੁੱਕੇ ਨੇ, ਪੌਣੇ ਦੋ ਸਾਲ ਬਾਕੀ ਹੈ।
ਹੂੰ ਬਿਲਕੁਲ,
ਦੇਖੋ, ਅੱਧ ਤੋਂ ਬਾਅਦ ਜਦੋਂ ਢਲਾਈ ਦਾ ਟਾਈਮ ਆ ਜਾਂਦਾ, ਫਿਰ ਸਮਾਂ ਵੀ ਛੇਤੀ ਬੀਤ ਜਾਂਦਾ ਹੈਗਾ ਤੇ ਵਿਕਾਸ ਕਰਨ ਦੇ ਲਈ ਤੁਹਾਡੇ ਕੋਲ ਸਮਾਂ ਬਹੁਤ ਘੱਟ ਹੈਗਾ।
ਹੂੰ ਹੂੰ ਬਿਲਕੁਲ ਛੇਤੀ ਬੀਤਦਾ ਜੀ। ਹੂੰ ਨਹੀਂ ਨਹੀਂ ਘੱਟ ਨਹੀਂ ਗੋੜਾ ਜੀ। ਦੇਖੋ, ਇਹ ਜੇ ਆਪਾਂ ਹੁਣ ਗੱਲ ਕਰੀਏ, ਮੰਡੀ ਬੋਰਡ ਦਾ ਮੈਂ ਚੇਅਰਮੈਨ ਆ ਤੇ ਅਠਵੰਜਾ ਪਿੰਡਾਂ ਦੀ ਜ਼ਿੰਮੇਵਾਰੀ ਹੈ ਮੇਰੇ ਕੋਲ, ਤੇ ਸੜਕਾਂ ਆਪਾਂ ਤੁਹਾਡੇ ਗੁੜਿਆਂ ਵਾਲੀ ਵੀ ਬਣਾਤੀ, ਤੁਹਾਨੂੰ ਪਤਾ ਹੋਣਾ, ਚਾਰ ਪੰਜ ਸੜਕਾਂ ਬਣਾਤੀਆਂ, ਚਾਰ ਪੰਜ ਬਣਦੀਆਂ ਪਈਆਂ ਆ।
ਜੀ ਜੀ
ਔਰ ਮਾਨ ਸਾਹਿਬ ਨੇ ਵੀ ਇੱਕ ਸੌ ਚਾਲੀ ਕਰੋੜ ਰੁਪਈਆ ਦੇਤਾ ਆ ਬਜਟ ਦੇ ਵਿੱਚ ਸੜਕਾਂ ਵਾਸਤੇ।
ਜੀ ਜੀ
ਤੇ ਜੇ ਕਿਤੇ ਸੈਂਟਰ ਦੇ ਵਿੱਚੋਂ ਮੋਦੀ ਸਾਹਿਬ ਪੰਜਾਬ ਦੇ ਨਾਲ ਵਿਤਕਰਾ ਨਾ ਕਰਨ ਤੇ ਉਹ ਸਾਨੂੰ ਆਰ ਡੀ ਐਫ ਜਿਹੜਾ ਸਾਡਾ ਰੋਕਿਆ ਹੋਇਆ ਉਹ ਅੱਠ ਹਜ਼ਾਰ ਦੋ ਸੌ ਕਰੋੜ ਰੁਪਈਆ ਜੇ ਸਾਨੂੰ ਦੇ ਦਿੰਦੇ ਤਾਂ ਪੰਜਾਬ ਦੀਆਂ ਸਾਰੀਆਂ ਸੜਕਾਂ ਕੰਪਲੀਟ ਹੋ ਜਾਂਦੀਆਂ ਗੁੜਾ ਜੀ, ਟੋਟਲ ਕੰਪਲੀਟ ਸੜਕਾਂ ਪੂਰੀਆਂ, ਜਿਹੜੀਆਂ ਮੰਡੀ ਬੋਰਡ ਦੇ ਨਾਲ ਦਸ ਫੁੱਟੀਆਂ ਸੜਕਾਂ ਮੰਡੀਆਂ ਨੂੰ ਲੱਗਦੀਆਂ।
ਹੂੰ ਇੱਕ ਆਮ ਆਦਮੀ ਪਾਰਟੀ ਦੀ ਸਰ, ਸਰਕਾਰ ਬਣਨ ਤੋਂ ਪਹਿਲਾਂ ਮਾਨਯੋਗ ਭਗਵੰਤ ਮਾਨ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਜਿਹੜੇ ਨੀਲੇ ਕਾਰਡਾਂ ਦੇ ਰਾਹੀਂ ਦਾਣੇ ਵੰਡੇ ਜਾ ਰਹੇ ਨੇ, ਅਸੀਂ ਇਦਾਂ ਦੇ ਪੈਕਟ ਤਿਆਰ ਕਰਾਂਗੇ ਜਿਹੜੇ ਡੋਰ ਟੂ ਡੋਰ ਦੇਵਾਂਗੇ, ਉਹਦੇ ਨਾਲ ਨਾਲ ਅਸੀਂ ਮੀਡੀਆ ਵੀ ਲਿਜਾਵਾਂਗੇ, ਫੋਟੋ ਵੀ ਖਿੱਚ ਕੇ ਨੈੱਟ ਤੇ ਪਾਵਾਂਗੇ, ਤਾਂ ਕਿ ਜਿਹੜੇ ਗਰੀਬ ਲੋਕਾਂ ਦਾ ਹੱਕ ਮਾਰਨ ਵਾਲੇ, ਜਾਤ ਬਰਾਦਰੀ ਧਰਮ ਕੋਈ ਵੀ ਹੋ ਸਕਦਾ, ਪਰ ਉਹ ਖਾਂਦੇ ਪੀਂਦੇ ਘਰੋਂ, ਪਰ ਉਹ ਵੀ ਹੱਕ ਕਿਤੇ ਨਾ ਕਿਤੇ ਲੈ ਰਹੇ ਨੇ, ਪਰ ਉਸ ਤਰ੍ਹਾਂ ਨਹੀਂ ਹੋ ਸਕਿਆ।
ਬਿਲਕੁਲ ਜੀ। ਹੂੰ ਹੂੰ ਜੀ ਜੀ ਜੀ। ਹੂੰ ਬਿਲਕੁਲ।
ਸ਼ਾਇਦ ਅੱਜ ਤੋਂ ਸਾਲ ਪਹਿਲਾਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਇਹ ਸਕੀਮ ਸ਼ੁਰੂ ਕਰਨ ਦੇ ਲਈ ਗੱਲ ਕੀਤੀ।
ਮਾਨ ਸਾਹਿਬ ਨੇ ਗੱਲ ਸਕੀਮ ਆਪਾਂ ਸ਼ੁਰੂ ਕਰ ਦਿੱਤੀ ਸੀ ਗੁੜਾ ਸਾਹਿਬ, ਸਕੀਮ ਸਟਾਰਟ ਕਰ ਦਿੱਤੀ ਸੀਗੀ।
ਜੀ ਜੀ
ਅਸੀਂ ਤਾਂ ਕਿਹਾ ਸੀਗਾ ਬਈ ਇੱਕ ਸੌ ਛਿਹੱਤਰ ਨੰਬਰ ਦੇ ਉੱਤੇ, ਇੱਕ ਜ਼ੀਰੋ ਸੱਤ ਛੇ ਦੇ ਉੱਤੇ ਕਾਲ ਕਰੋ, ਜਿੰਨੇ ਵੀ ਮਤਲਬ ਆਪਣੇ ਆਧਾਰ ਕਾਰਡ, ਪੈਨ ਕਾਰਡ, ਨੀਲਾ ਕਾਰਡ ਬਣਾਉਣ ਦੇ ਲਈ ਇੱਕ ਨੰਬਰ ਜਾਰੀ ਕੀਤਾ ਸੀਗਾ ਵੀ ਸਹੂਲਤਾਂ ਤੁਹਾਨੂੰ ਘਰ ਬੈਠੇ ਮਿਲਣਗੀਆਂ।
ਜੀ। ਹੂੰ
ਉਹਦੇ ਵਿੱਚ ਇਹ ਵੀ ਸਹੂਲਤ ਸੀ ਕਿ ਵੀ ਜਿਹੜੀ ਤੁਹਾਡੀ ਡੋਰ ਸਟੈਪ ਡਿਲੀਵਰੀ ਅਸੀਂ ਦੇਵਾਂਗੇ ਰਾਸ਼ਨ ਦੀ, ਤੇ ਉਹਦੇ ਵਿੱਚ ਲੋਕਾਂ ਨੇ ਬਹੁਤਾ ਰੁਝਾਨ ਵੀ ਨਹੀਂ ਦਿਖਾਇਆ ਵੀ ਸਾਨੂੰ ਡੋਰ ਸਟੈਪ ਮਿਲੇ। ਉਹ ਕਹਿੰਦੇ ਵੀ ਸਾਨੂੰ ਦਾਣੇ ਮਿਲਣ। ਮਾਨ ਸਾਹਿਬ ਨੇ ਤਾਂ ਇਹ ਵੀ ਕਹਿਤਾ ਸੀ ਕਿ ਵੀ ਚਾਹੇ ਤੁਸੀਂ ਸਾਡੇ ਕੋਲ ਦਾਣੇ ਦਾਣੇ ਲੈ ਲਓ, ਚਾਹੇ ਸਾਡੇ ਤੋਂ ਤੁਸੀਂ ਆਟਾ ਲੈ ਲਓ।
ਹੂੰ ਹੂੰ ਅਸਲ ਦੇ ਵਿੱਚ ਨਾ ਲੋਕ ਇਹ ਚਾਹੁੰਦੇ ਆ, ਦੇਖੋ ਅਸੀਂ ਵੀ ਮੀਡੀਆ ਹੋਣ ਦੇ ਨਾਤੇ ਲੋਕਾਂ ਦੇ ਵਿੱਚ ਜਦੋਂ ਵਿਚਰਦੇ ਆ, ਲੋਕ ਚਾਹੁੰਦੇ ਆ ਵੀ ਸਾਨੂੰ ਐਜੂਕੇਸ਼ਨ ਮਿਲੇ ਮਿਆਰੀ, ਉਹ ਵੀ ਸਰਕਾਰੀ ਪੱਧਰ ਤੇ।
ਜੀ। ਹੂੰ ਜੀ ਜੀ ਜੀ। ਹੂੰ
ਲੋਕ ਇਹ ਚਾਹੁੰਦੇ ਆ ਵੀ ਸਾਨੂੰ ਸਿਹਤ ਸਹੂਲਤਾਂ ਮਿਲਣ ਮਿਆਰੀ, ਉਹ ਵੀ ਸਰਕਾਰੀ ਪੱਧਰ ਤੇ।
ਸਰਕਾਰੀ ਪੱਧਰ ਤੇ।
ਜਿਹੜੇ ਬੱਚੇ ਔਖੇ ਸੌਖੇ ਹੋ ਕੇ, ਦੇਖੋ ਬੜੀ ਮਿਹਨਤ ਕਰਨੀ ਪੈਂਦੀ ਪੜ੍ਹਾਈ ਦੇ ਵਾਸਤੇ, ਕਿੰਨੀ ਮਹਿੰਗੀ ਐਜੂਕੇਸ਼ਨ ਹੈਗੀ ਆ।
ਜੀ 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 ਬਿਲਕੁਲ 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 ਬਿਲਕੁਲ।
ਅੱਜ ਜੇ ਐਮ ਬੀ ਬੀ ਐਸ ਕਰਨੀ ਹੋਵੇ ਤੇ ਦੇਖੋ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ, ਪਰ ਬਹੁਤ ਸਾਰੇ ਲੋਕ ਅੱਜ ਕਰਕੇ ਬੈਠੇ ਨੇ।
ਹਾਂ, ਸੱਤਰ ਅੱਸੀ ਲੱਖ ਤੋਂ ਉੱਪਰ ਲੱਗ ਜਾਂਦਾ। ਬਿਲਕੁਲ ਬਿਲਕੁਲ।
ਪਰ ਲੋਕ ਇਹ ਚਾਹੁੰਦੇ ਵੀ ਸਾਡੇ ਸਾਨੂੰ ਜੌਬ ਮਿਲਣੀ ਚਾਹੀਦੀ ਆ ਤੇ ਸਾਨੂੰ ਐਜੂਕੇਸ਼ਨ ਮਿਲਣੀ ਚਾਹੀਦੀ, ਸਾਨੂੰ ਸਿਹਤ ਸਹੂਲਤਾਂ ਮਿਲਣੀਆਂ ਚਾਹੀਦੀਆਂ।
ਹਾਂ ਬਿਲਕੁਲ ਜੀ,
ਬਹੁਤੇ ਲੋਕ ਜਿਹੜੇ ਜਿਨ੍ਹਾਂ ਨੂੰ ਨੀਲੇ ਕਾਰਡਾਂ ਤੇ ਅੱਜ ਕਣਕ ਮਿਲਦੀ, ਉਹ ਜਦੋਂ ਆਈ ਚੀਜ਼ ਤਾਂ ਕੋਈ ਵੀ ਨਹੀਂ ਮੋੜਦਾ, ਪਰ ਬਹੁ ਗਿਣਤੀ ਸਮਾਜ ਦੇ ਵਿੱਚ ਇਹ ਕਹਿੰਦੀ ਆ ਵੀ ਸਾਨੂੰ ਸਿਹਤ ਸਹੂਲਤਾਂ, ਐਜੂਕੇਸ਼ਨ ਤੇ ਸਾਨੂੰ ਜੌਬ ਮਿਲਣੀ ਚਾਹੀਦੀ ਹੈ, ਦਾਣਿਆਂ ਦੀ ਲੋੜ ਨਹੀਂ।
ਨਹੀਂ ਮੋੜਦਾ, ਨਹੀਂ ਮੋੜਦਾ, ਬਿਲਕੁਲ। ਇਹ ਗੁੜਾ ਜੀ, ਗੁੜਿਆ ਜੀ, ਬਹੁਤ ਵਧੀਆ ਗੱਲ ਕੀਤੀ। ਮੈਂ ਅੱਗੇ ਵੀ ਤੁਹਾਡੀਆਂ ਵੀਡੀਓ ਦੇਖਦਾ ਹੁੰਦਾ, ਤੁਸੀਂ ਪਿੰਡਾਂ ਵਿੱਚ ਲੋਕਾਂ ਨੂੰ ਜਾ ਕੇ ਅਵੇਅਰ ਕਰਦੇ ਹੋ, ਤੁਸੀਂ ਲੋਕਾਂ ਨੂੰ ਐਜੂਕੇਟਡ ਕਰਦੇ ਹੋ ਕਿ ਪਲੀਜ਼ ਰਿਕੁਐਸਟ ਆ, ਚੀਜ਼ਾਂ ਲੈਣੀਆਂ ਬੰਦ ਕਰ ਦਿਓ। ਤੁਸੀਂ ਗੌਰਮੈਂਟ ਨੂੰ ਕਹੋ, ਸਰਕਾਰ ਨੂੰ ਕਹੋ, ਜਿਹੜੇ ਤੁਹਾਡੇ ਘਰਾਂ 'ਚ ਲੀਡਰ ਵੋਟਾਂ ਮੰਗਣ ਆਉਂਦੇ, ਤੁਸੀਂ ਉਹਨਾਂ ਨੂੰ ਕਹੋ। ਮੈਂ ਸੁਣਦਾ ਹੁੰਦਾ ਤੁਹਾਡੀਆਂ ਗੱਲਾਂ ਗੁੜਾ ਜੀ, ਤੁਸੀਂ ਇਹ ਕਹਿੰਦੇ ਵੀ ਐਜੂਕੇਸ਼ਨ, ਤੇ ਉਸ ਐਜੂਕੇਸ਼ਨ ਦੇ ਤਹਿਤ ਮਨੀਸ਼ ਸਿਸੋਦੀਆ ਜੀ ਨੇ ਜਿਹੜੀ ਦਿੱਲੀ ਦੇ ਵਿੱਚ ਕ੍ਰਾਂਤੀ ਲਿਆਂਦੀ ਸੀ, ਉਹ ਕ੍ਰਾਂਤੀ ਦੀ ਸ਼ੁਰੂਆਤ ਅਸੀਂ ਪੂਰੇ ਪੰਜਾਬ ਦੇ ਵਿੱਚ ਕਰ ਦਿੱਤੀ ਹੈ। ਤੇ ਪੰਜਾਬ ਦੇ ਵਿੱਚ ਹਰ ਇੱਕ ਸਕੂਲ ਦੇ ਵਿੱਚ ਲਾਇਬ੍ਰੇਰੀਆਂ, ਟਾਇਲਟ, ਬਾਥਰੂਮ, ਮਤਲਬ ਪੂਰਾ ਪੂਰਾ ਸਕੂਲ ਰੈਨੋਵੇਟ ਹੋ ਰਿਹਾ। ਸਕੂਲ ਆਫ ਐਮੀਨੇਸ਼ਨ ਦਾ ਅਸੀਂ ਨਾਂ ਦਿੱਤਾ ਆ ਤੇ ਪੂਰੇ ਪੰਜਾਬ ਦੇ ਵਿੱਚ ਸਕੂਲਾਂ ਦੀ ਪੂਰੀ ਕਾਇਆ ਕਲਪ ਹੋ ਰਹੀ ਹੈ ਤੇ ਇਸ ਦੇ ਤਹਿਤ ਹੀ ਐਜੂਕੇਸ਼ਨ ਹੋਰ ਜ਼ਿਆਦਾ ਡਿਵੈਲਪ ਕੀਤਾ ਜਾਊਗਾ।
ਬਹੁਤ ਚੰਗੀ ਗੱਲ ਹੈ, ਐਜੂਕੇਸ਼ਨ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ।
ਜੀ ਜੀ।
ਮੇਰੇ ਹਿਸਾਬ ਦੇ ਨਾਲ ਲੋਕਾਂ ਦਾ ਵੀ ਇਹ ਕਹਿਣਾ ਵੀ ਐਜੂਕੇਸ਼ਨ ਓਨਾ ਚਿਰ ਡਿਵੈਲਪ ਨਹੀਂ ਹੋ ਸਕਦੀ ਸਰਕਾਰੀ ਸਕੂਲ ਓਨਾ ਚਿਰ ਡਿਵੈਲਪ ਨਹੀਂ ਹੋ ਸਕਦੇ, ਉੱਥੇ ਵਿਕਾਸ ਓਨਾ ਨਹੀਂ ਹੋ ਸਕਦਾ ਜਿੰਨਾ ਚਿਰ ਸਰਕਾਰੀ ਮੁਲਾਜ਼ਮ ਦੇ ਬੱਚੇ ਉਸ ਸਕੂਲ 'ਚ ਨਹੀਂ ਪੜ੍ਹਦੇ।
ਹੂੰ ਵੈਰੀ ਗੁੱਡ ਗੁੱਡਾ ਜੀ, ਬਹੁਤ ਵਧੀਆ, ਬਿਲਕੁਲ।
ਤੇ ਤੁਹਾਡੇ ਜਾਂ ਜਿਹੜੇ ਹੋਰ ਵੀ ਵੱਡੇ ਲੀਡਰ ਜਾਂ ਜਿਹੜੇ ਸਰਕਾਰ ਦੇ ਖਜ਼ਾਨੇ 'ਚੋਂ ਤਨਖਾਹ ਲੈਣ ਵਾਲੇ ਐਮ ਐਲ ਏ, ਐਮ ਪੀ, ਚਾਹੇ ਸਾਬਕਾ, ਜਿਹੜਾ ਵੀ ਵਿਅਕਤੀ ਸਰਕਾਰ ਦੇ ਖਜ਼ਾਨੇ 'ਚੋਂ ਚਾਹੇ ਪੈਨਸ਼ਨ ਲੈਂਦਾ ਚਾਹੇ ਤਨਖਾਹ ਲੈਂਦਾ ਮੁਲਾਜ਼ਮ, ਜਿੰਨਾ ਚਿਰ ਉਹਨਾਂ ਦੇ ਬੱਚੇ ਨਹੀਂ ਸਰਕਾਰ ਦੇ ਸਕੂਲ 'ਚ ਪੜ੍ਹਦੇ, ਜਦੋਂ ਉਹਨਾਂ ਦੇ ਬੱਚੇ ਪੜ੍ਹਨਗੇ ਫਿਰ ਉਹਨਾਂ ਨੇ ਆਗਾਹੇ ਬਗਾਹੇ ਗੇੜਾ ਜ਼ਰੂਰ ਸਕੂਲੇ ਮਾਰਨਾ।
ਹੂੰ ਹੂੰ ਨਹੀਂ ਗੁੜਾ ਜੀ, ਬਹੁਤ ਜ਼ਿਆਦਾ ਵਧੀਆ ਤੁਸੀਂ ਗੱਲ ਕੀਤੀ ਹੈ। ਇਹ ਇੱਕ ਪੁਆਇੰਟ ਤੁਸੀਂ ਸਾਨੂੰ ਦੇ ਦਿੱਤਾ ਤੇ ਹੁਣ ਅਸੀਂ ਇਹ ਪੁਆਇੰਟ ਮਾਨ ਸਾਹਿਬ ਦੇ ਅੱਗੇ ਜ਼ਰੂਰ ਰੱਖਾਂਗੇ ਕਿ ਜਿਹੜੇ ਸਰਕਾਰੀ ਮੁਲਾਜ਼ਮ ਹੈ ਆਪਣੇ, ਘੱਟੋ ਘੱਟ ਪਹਿਲਾਂ ਉਹ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਪਾਉਣ। ਵੈਸੇ ਤਾਂ ਮੇਰੇ ਖਿਆਲ ਚਾਲੀ ਤੋਂ ਪੰਤਾਲੀ ਪਰਸੈਂਟ ਇਹ ਚੀਜ਼ ਇੰਪਲੀਮੈਂਟ ਹੋ ਚੁੱਕੀ ਆ। ਮੈਂ ਕੋਸ਼ਿਸ਼ ਕਰੂੰਗਾ ਕਿ ਆਪਾਂ ਇਹਨੂੰ ਸੌ ਪਰਸੈਂਟ ਕਰ ਸਕੀਏ। ਪਹਿਲਾਂ ਸਾਡੇ ਲੀਡਰ ਸਾਹਿਬਾਨ ਔਰ ਜਿਹੜੇ ਸਰਕਾਰੀ ਟੋਟਲ ਜਿੰਨੀ ਬਿਊਰੋਕ੍ਰੇਸੀ ਹੈ ਪੰਜਾਬ ਦੀ, ਉਹ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਵਿੱਚ ਪਾਉਣ। ਬਹੁਤ ਤੁਹਾਡਾ ਵਧੀਆ ਸੁਝਾਅ ਜੀ।
ਹੁਣ ਇਹ ਨਾ ਤੁਸੀਂ ਕਹੋ ਵੀ ਜਦ ਤੱਕ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਬੇਟੀ ਨੇ ਸਕੂਲੇ ਜਾਣਾ, ਜਦ ਤੱਕ ਤਾਂ ਸਮਾਂ ਬੀਤ ਜਾਣਾ।
ਹੂੰ
ਮੈਂ ਇਹ ਚਾਹੂੰਗਾ ਵੀ ਬਹੁਤ ਸਾਰੇ ਵਿਧਾਇਕ ਸਾਹਿਬਾਨ ਨੇ, ਤੁਹਾਡੇ ਬੱਚੇ ਜਿਹੜੇ ਸਾਰੇ ਲਗਭਗ ਪ੍ਰਾਈਵੇਟ ਸਕੂਲਸ ਦੇ ਵਿੱਚ ਪੜ੍ਹਦੇ ਨੇ,
ਨਹੀਂ ਨਹੀਂ, ਬਿਲਕੁਲ, ਬਹੁਤ ਚੰਗੀ ਗੱਲ ਹੈ, ਬਿਲਕੁਲ ਬਿਲਕੁਲ। ਨਹੀਂ, ਸਾਡੇ ਬੱਚੇ ਤਾਂ ਚਲੋ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਸਟੱਡੀ ਆਪਣੀ ਕੰਪਲੀਟ ਕਰ ਚੁੱਕੇ ਆ, ਵੱਡੇ ਹੋ ਗਏ ਆ ਜੀ।
ਵੱਡੇ ਹੋ ਗਏ।
ਤੇ ਬਾਕੀ ਮੈਂ ਜਿੰਨੇ ਵੀ ਮੇਰੇ ਆਸ-ਪਾਸ ਮੇਰੇ ਜਿੰਨੇ ਵੀ ਲੀਡਰ ਸਾਹਿਬਾਨ ਆ, ਜਿਨ੍ਹਾਂ ਨੂੰ ਮੈਂ ਸੰਪਰਕ ਦੇ ਵਿੱਚ ਹੈਗਾ ਜਿਨ੍ਹਾਂ ਦੇ ਵੀ, ਤੇ ਮੈਂ ਉਹਨਾਂ ਨੂੰ ਬੇਨਤੀ ਵੀ ਜ਼ਰੂਰ ਕਰੂੰਗਾ ਤੁਹਾਡੇ ਕਹਿਣ ਦੇ ਉੱਤੇ ਵੀ ਆਪਣੇ ਬੱਚਿਆਂ ਨੂੰ ਸਵੇਰ ਤੋਂ ਹੀ ਤੁਸੀਂ ਸਰਕਾਰੀ ਸਕੂਲ ਦੇ ਵਿੱਚ ਭੇਜੋ ਜੀ। ਬਹੁਤ ਵੱਡਾ, ਬਹੁਤ ਤਕੜਾ ਸੁਝਾਅ ਜੀ ਤੁਹਾਡਾ, ਬਹੁਤ ਵਧੀਆ
ਮੈਂ ਤਾਂ ਕਹੂੰਗਾ ਵੀ ਇਹ ਪੰਜਾਬ ਦੀ ਸਰਕਾਰ ਦੇ ਵੱਲੋਂ ਇਹ ਐਕਟ ਬਣਾ ਦੇਣਾ ਚਾਹੀਦਾ ਵੀ ਪੈਨਸ਼ਨ ਜਾਂ ਸਰਕਾਰ ਦੇ ਖਜ਼ਾਨੇ ਚੋਂ ਪੈਸਾ ਹੀ ਤਾਂ ਤਾਂ ਟਰਾਂਸਫਰ ਹੋਏਗਾ ਜੇ ਉਹਦੇ ਬੱਚੇ ਸਰਕਾਰੀ ਸਕੂਲ ਦੇ ਵਿੱਚ ਪੜ੍ਹਦੇ ਹੈਗੇ ਆ।
ਜੀ। ਜੀ ਜੀ ਗੁੜਾ ਜੀ, ਦੇਖੋ ਆਹ ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਇੱਕ ਐਕਟ ਬਣਨਾ ਚਾਹੀਦਾ, ਇੱਕ ਕਾਨੂੰਨ ਬਣਨਾ ਚਾਹੀਦਾ, ਇਹਦਾ ਇੱਕ ਪ੍ਰੋਸੈਸ ਹੁੰਦਾ। ਚਲੋ ਪਹਿਲਾਂ ਆਪਾਂ ਸਰਕਾਰ ਦੇ ਅੱਗੇ ਇਹ ਰੱਖਾਂਗੇ, ਪੇਸ਼ ਪੇਸ਼ਕਸ਼ ਰੱਖਾਂਗੇ, ਦਿਨ ਜੇ ਉਹ ਠੀਕ ਲੱਗਾ ਤੇ ਇਹਦੇ ਉੱਤੇ ਜ਼ਰੂਰ ਕਾਨੂੰਨ ਬਣਾਉਣ ਦੇ ਲਈ ਇਹ ਤਿਆਰੀ ਕੀਤੀ ਜਾਊਗੀ
ਹਾਂ ਬਿਲਕੁਲ, ਜੀ ਜੀ। ਵੈਸੇ ਤਾਂ ਜਦੋਂ ਸਬੱਬ ਮਿਲਿਆ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਵੀ ਸਵਾਲ ਕਰਾਂਗੇ।
ਜੀ। ਜੀ ਜੀ ਬਿਲਕੁਲ ਬਿਲਕੁਲ ਬਿਲਕੁਲ
ਸਵਾਲ ਨਹੀਂ, ਦਲੀਲਾਂ, ਇੱਕ ਵਿਚਾਰ ਹੁੰਦੇ ਨੇ। ਐਮ ਐਲ ਏ ਸਾਹਿਬਾਨਾਂ ਨੂੰ ਤਾਂ ਅਸੀਂ ਕਰਦੇ ਹੀ ਰਹੀਦਾ ਕਿ ਜਦੋਂ ਸਧਾਰਨ ਵਿਅਕਤੀ ਜਿਸ ਹਸਪੀਟਲ ਦੇ ਵਿੱਚ ਕੋਈ ਟੀਕਾ, ਦਵਾਈ, ਕੋਈ ਗੋਲੀ ਜਿਸ ਆਸ ਦੇ ਨਾਲ ਜਾਂਦਾ, ਜੇਕਰ ਉੱਥੋਂ ਹੀ ਇਹ ਵੀ ਐਕਟ ਬਣੇ, ਇਹ ਵੀ ਜ਼ਰੂਰੀ ਹੋਵੇ ਵੀ ਹਰ ਲੀਡਰ ਤੇ ਹਰ ਜਿਹੜਾ ਟੈਕਸ ਜਾਂ ਜਿਹੜਾ ਸਰਕਾਰ ਦੇ ਖਜ਼ਾਨੇ ਚੋਂ ਤਨਖਾਹ ਲੈਂਦਾ, ਉਹਦਾ ਕੋਈ ਵੀ ਵਿਅਕਤੀ ਜਦੋਂ ਢਿੱਲਾ ਮੱਠਾ ਹੁੰਦਾ, ਉਹ ਵੀ ਉਹ ਸਰਕਾਰੀ ਹਸਪਤਾਲ ਦੇ ਵਿੱਚੋਂ ਦਵਾਈ ਲਵੇ।
ਬਿਲਕੁਲ ਬਿਲਕੁਲ। ਇਹ ਗੁੜਾ ਜੀ, ਬਹੁਤ ਵਧੀਆ ਤੁਸੀਂ ਸਵਾਲ ਕਰ ਰਹੇ ਹੋ। ਦੇਖੋ ਇੱਕ ਬਿਲਕੁਲ ਸੌ ਪਰਸੈਂਟ ਜੀ, ਅਰਵਿੰਦ ਕੇਜਰੀਵਾਲ ਜੀ ਨੇ ਹੈਲਥ ਦੇ ਉੱਤੇ ਔਰ ਐਜੂਕੇਸ਼ਨ ਦੇ ਉੱਤੇ ਔਰ ਕੰਮ ਕੀਤਾ।
ਵੇਖੋ ਫਿਰ ਸੁਧਾਰ ਹੋਣ ਦੀ ਆਸ ਹੈਗੀ।
ਇਹ ਸੋਚ ਜਿਹੜੀ ਆ, ਤੁਹਾਨੂੰ ਪਤਾ ਹੋਣਾ ਵੀ ਪੰਜਾਬ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਨੇ ਕਹਿ ਦਿੱਤਾ ਸੀਗਾ ਵੀ ਜਿੱਦਣ ਸਾਡੀ ਸਰਕਾਰ ਬਣੂਗੀ, ਬਾਬਾ ਸਾਹਿਬ ਦੀ ਫੋਟੋ ਤੇ ਭਗਤ ਸਿੰਘ ਜੀ ਦੀ ਫੋਟੋ ਲੱਗੀ, ਸਾਰੇ ਦਫ਼ਤਰਾਂ ਦੇ ਵਿੱਚ ਲੱਗੀ, ਪੂਰੇ ਸਰਕਾਰੀ ਦੇ ਵਿੱਚ।
ਜੀ ਜੀ ਜੀ
ਕਲੀਅਰ ਹੋ ਗਈ ਜੀ ਗੱਲ? ਜਾਣੀ ਅਰਵਿੰਦ ਕੇਜਰੀਵਾਲ ਜੀ ਇਹ ਕਹਿੰਦੇ ਆ ਵੀ ਮੈਂ ਉਹਨਾਂ ਦਾ ਬੇਟਾ ਆ, ਮੈਂ ਉਹਨਾਂ ਦੇ ਖਾਬ ਪੂਰੇ ਕਰਨੇ ਜਿਹੜੇ ਬਾਬਾ ਸਾਹਿਬ ਅੰਬੇਦਕਰ ਜੀ ਨੇ ਖਾਬ ਰੱਖਿਆ ਸੀ ਕਿ ਸਾਡਾ ਜਿਹੜਾ ਪੂਰਾ ਹਿੰਦੁਸਤਾਨ ਆ, ਇੱਥੇ ਇੱਕ ਛੋਟੇ ਤੋਂ ਛੋਟਾ ਗਰੀਬ ਦਾ ਬੱਚਾ ਵੀ ਜੱਜ ਬਣਨ ਦਾ ਸੁਪਨਾ, ਵਕੀਲ ਬਣਨ ਦਾ ਸੁਪਨਾ ਦੇਖ ਸਕੇ। ਔਰ ਬੜੇ ਜਿਹੜੇ ਤਾਂ ਅਵੇਅਰ ਹੋਈ ਜਾਂਦੇ, ਉਹ ਬੱਚੇ ਬਹੁਤ ਜ਼ਿਆਦਾ ਅੱਗੇ ਤਰੱਕੀ ਕਰ ਰਹੇ ਆ। ਤੇ ਬਾਕੀ ਸਾਡੀ ਕੋਸ਼ਿਸ਼ ਹੈ, ਅਰਵਿੰਦ ਜੀ ਦੀ ਕੋਸ਼ਿਸ਼ ਹੈ, ਲੱਗੇ ਹੋਏ ਆ ਜੀ, ਬਸ ਲੱਗੇ ਹੋਏ ਆ।
ਬਿਲਕੁਲ, ਜਿਵੇਂ ਮੇਰੀ ਗੱਲ ਚੱਲਦੀ ਸੀ ਹੌਸਪੀਟਲਸ ਨੂੰ ਲੈ ਕੇ, ਜਿਵੇਂ ਮਾਨਯੋਗ ਮੁੱਖ ਮੰਤਰੀ ਸਾਹਿਬ ਪਿੱਛੇ ਜੇ ਬਿਮਾਰ ਹੋਏ, ਉਹਨਾਂ ਨੂੰ ਪੰਜਾਬ ਦੇ ਬਾਹਰ ਇਲਾਜ ਕਰਵਾਉਣ ਦੇ ਲਈ ਜਾਣਾ ਪਿਆ।
ਜੀ ਜੀ ਹੂੰ
ਸਾਡੇ ਇੱਕ ਰਾਜਿਆ ਸਭਾ ਮੈਂਬਰ ਨੇ, ਉਹਨਾਂ ਦੀ ਅੱਖ ਦੇ ਵਿੱਚ ਕੋਈ ਨੁਕਸ ਪਿਆ, ਉਹਨਾਂ ਨੂੰ ਵਿਦੇਸ਼ ਦੇ ਵਿੱਚੋਂ ਇਲਾਜ ਕਰਵਾਉਣ ਲਈ ਜਾਣਾ ਪਿਆ।
ਹੂੰ ਹੂੰ ਜੀ
ਆਮ ਲੋਕ ਜਿਨ੍ਹਾਂ ਦੇ ਕੋਲ ਸ਼ਹਿਰ ਜਾਣ ਲਈ ਕਿਰਾਇਆ ਲਈ ਕਿਰਾਇਆ ਨਹੀਂ ਹੈਗਾ, ਉਹਨਾਂ ਦੇ ਵਿੱਚ ਵੱਡੀ ਅੱਜ ਸਮੱਸਿਆ ਹੈਗੀ।
ਜੀ
ਇਸ ਕਰਕੇ ਸਰਕਾਰੀ ਪੱਧਰ ਤੇ ਜਿਹੜੇ ਹੌਸਪੀਟਲ ਹੈਗੇ ਨੇ, ਉਹ ਬੜਾ ਸੁਧਾਰ ਕਰਨ ਦੀ ਲੋੜ ਹੈਗੀ ਆ।
ਜੀ ਹੁਣ ਲੁਧਿਆਣੇ ਵੀ ਅਰਵਿੰਦ ਕੇਜਰੀਵਾਲ ਤੇ ਮਾਨ ਸਾਹਿਬ ਨੇ ਇੱਕ ਉਦਘਾਟਨ ਕੀਤਾ ਹਸਪੀਟਲ ਦਾ, ਉਹਨੂੰ ਨਵੀਂ ਟੈਕਨੀਕ ਦੇ ਨਾਲ, ਨਵੀਂ ਮਸ਼ੀਨਰੀ ਦੇ ਨਾਲ ਅਪਲੋਡਡ ਕਰ ਦਿੱਤਾ ਪੂਰਾ ਜੀ।
ਜੀ।
ਤੇ ਪਟਿਆਲੇ ਵਿੱਚ ਵੀ ਕੀਤਾ, ਹੋਰ ਜਲੰਧਰ ਦੇ ਵਿੱਚ ਵੀ ਹੋ ਰਿਹਾ। ਸਾਰੇ ਮਤਲਬ ਜਿੰਨੇ ਵੀ ਹਸਪੀਟਲ ਆ, ਇਹਨਾਂ ਨੂੰ ਆਧੁਨਿਕੀਕਰਨ ਕੀਤਾ ਜਾ ਰਿਹਾ, ਇਹਨਾਂ ਦਾ ਨਵੀਨੀਕਰਨ ਕੀਤਾ ਜਾ ਰਿਹਾ।
ਹੂੰ
ਤੇ ਮੇਰੇ ਹਿਸਾਬ ਦੇ ਨਾਲ, ਮੇਰੇ ਖਿਆਲ ਦੇ ਵਿੱਚ ਛੇ ਤੋਂ ਸਾਲ ਦੇ ਵਿੱਚ ਵਿੱਚ ਆਲਮੋਸਟ ਹਰ ਇੱਕ ਮਤਲਬ ਲੀਡਰ ਵੀ ਸੋਚੂਗਾ ਕਿ ਆਪਾਂ ਆਪਣਾ ਹੁਣ ਆਪਣੇ ਹਸਪੀਟਲ ਦੇ ਵਿੱਚੋਂ ਇਲਾਜ ਕਰਾਈਏ ਸਰਕਾਰੀ 'ਚ।
ਜਿਵੇਂ ਆਮ ਆਦਮੀ ਪਾਰਟੀ ਦੀ ਜੋ ਸਰਕਾਰ ਹੋਂਦ ਦੇ ਵਿੱਚ ਆਈ ਹੈ, ਵੈਸੇ ਸਵਾਲ ਆਪ ਜੀ ਨੂੰ ਨਹੀਂ, ਪਰ ਆਪ ਜੀ ਦੇ ਕੋਲ ਵੀ ਇੱਕ ਅਹੁਦਾ ਵੱਡਾ ਹੈਗਾ ਜਿਹੜਾ ਚੇਅਰਮੈਨੀ ਦਾ, ਕੁਰਸੀ ਤੇ ਬੈਠੇ ਹੋ ਮਹਾਰਾਜ ਤੁਸੀਂ ਹੁਣ।
ਜੀ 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 ਬਿਲਕੁਲ ਬਿਲਕੁਲ, thank you ਜੀ। ਇਹ ਸਾਰੇ ਤੁਹਾਡੇ ਭੈਣਾਂ ਭਰਾਵਾਂ ਦੀ ਕਹਿ ਲਓ ਆਸ਼ੀਰਵਾਦ ਹੀ ਆ ਜਿਹੜਾ ਐਡਾ ਵੱਡਾ ਪਾਰਟੀ ਨੇ ਮਾਣ ਦਿੱਤਾ ਜੀ।
ਹਾਂ ਜੀ ਜੀ ਜੀ।
ਜੀ
ਆਮ ਆਦਮੀ ਪਾਰਟੀ ਦੇ ਉਸ ਵੇਲੇ ਦੇ ਪ੍ਰਧਾਨ ਮੁੱਖ ਮੰਤਰੀ ਅੱਜ ਦੇ ਭਗਵੰਤ ਮਾਨ ਜੀ ਦੇ ਵੱਲੋਂ ਕਿਹਾ ਜਾਂਦਾ ਸੀਗਾ ਕਿ ਅਸੀਂ ਜਲਦੀ ਜਲਦੀ ਮਹੀਨੇ ਬਾਅਦ, ਦੋ ਮਹੀਨੇ ਬਾਅਦ ਪਿੰਡਾਂ ਦੇ ਵਿੱਚ ਸੱਥ ਤੇ ਬੈਠ ਕੇ ਅਸੀਂ ਸਵਾਲਾਂ ਦੇ ਜਵਾਬ ਦਿਆ ਕਰਾਂਗੇ, ਵੀ ਜਿਹੜਾ ਮਰਜ਼ੀ ਭਾਈ ਆਓ, ਪੰਜੀ ਪੰਜੀ ਦਾ ਹਿਸਾਬ ਕਰੋ।
ਜੀ ਜੀ
ਇਹ ਜਦੋਂ ਮੈਂਬਰ ਪਾਰਲੀਮੈਂਟ ਰਹੇ ਨੇ ਦੋ ਵਾਰ, ਉਦੋਂ ਭਗਵੰਤ ਮਾਨ ਜੀ ਮੈਂ ਆਪ ਚੌਂਤੇ ਤੇ ਬੈਠ ਕੇ ਲੋਕਾਂ ਨੂੰ ਜਵਾਬ ਦਿੰਦੇ ਦੇਖੇ ਨੇ ਮੀਡੀਆ ਦੇ ਵਿੱਚ।
ਜੀ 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 ਹਾਂਜੀ। ਇਹ ਗੁੜਾ ਜੀ, ਤੁਸੀਂ ਮੈਨੂੰ ਇੱਕ ਗੱਲ ਦੱਸੋ, ਮੇਰੇ ਖਿਆਲ ਦੇ ਵਿੱਚ ਰੋਜ਼ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ, ਆਮ ਲੋਕਾਂ ਨੂੰ ਪਤਾ ਹੁੰਦਾ ਜਮਾਨ ਸਾਹਿਬ ਕਿੱਥੇ ਆ।
ਹੂੰ
ਇਹ ਅੱਗੇ ਕੈਪਟਨ ਸਾਹਿਬ ਦਾ ਨਹੀਂ ਸੀ ਪਤਾ ਹੁੰਦਾ। ਆਪਾਂ ਤਾਂ ਅੱਗੇ ਪੋਸਟਰ ਲਾਏ ਸੀ, ਕੈਪਟਨ ਲੱਭੋ ਮੁਹਿੰਮ ਚਲਾਈ ਸੀ ਪੰਜਾਬ ਦੇ ਵਿੱਚ ਵੀ ਕੈਪਟਨ ਸਾਹਿਬ ਹੈਗੇ ਕਿੱਥੇ ਆ। ਮੇਰੀ ਗੱਲ ਸਮਝ ਗਏ? ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਤੁਸੀਂ ਪਿਛਲੇ ਹਫ਼ਤੇ ਦੇ ਵਿੱਚ ਕਿੱਥੇ ਕਿੱਥੇ ਸੀਗੇ, ਕਿਸੇ ਵੀ ਬੱਚੇ ਨੂੰ ਪੁੱਛ ਸਕਦੇ ਆ,
ਨਹੀਂ, ਉਹਨਾਂ ਦੀ ਫੇਸਬੁੱਕ ਪੇਜ ਤੋਂ ਪਤਾ ਲੱਗਦਾ।
ਪਤਾ ਲੱਗਦਾ, ਟੀਵੀ ਤੋਂ ਪਤਾ ਲੱਗਦਾ ਜੀ। ਤੁਸੀਂ ਪੱਤਰਕਾਰ ਹੋ, ਰੋਜ਼ ਤੁਸੀਂ ਇਹ ਕਵਰਿੰਗ ਕਰਦੇ ਹੋ ਤੁਸੀਂ, ਤੇ ਉਹਦੇ ਵਿੱਚ ਤੁਹਾਨੂੰ ਖੁਦ ਪਤਾ ਤੇ ਆਮ ਲੋਕਾਂ ਨੂੰ ਵੀ ਬਿਲਕੁਲ ਪਤਾ ਜੀ ਮਾਨ ਸਾਹਿਬ ਅੱਜ ਕਿੱਥੇ ਤੇ ਕੱਲ੍ਹ ਨੂੰ ਕਿੱਥੇ ਤੇ ਪਰਸੋਂ ਨੂੰ ਕਿੱਥੇ।
ਦੇਖੋ, ਮਾਨ ਸਾਹਿਬ ਹਰ ਪਿੰਡ ਦੇ ਵਿੱਚ ਨਹੀਂ ਜਾ ਸਕਦੇ, ਵੱਡਾ ਪੰਜਾਬ ਹੈ, ਪਿੰਡ ਬਹੁਤੇ ਨੇ, ਇਕੱਲੇ ਇਕੱਲੇ ਦਾ ਜਵਾਬ ਦੇਣਾ ਮੁਸ਼ਕਲ।
ਜੀ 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 ਬਿਲਕੁਲ ਬਿਲ ਬਿਲਕੁਲ ਬਿਲਕੁਲ
ਪਰ ਹਲਕਾ ਵਾਈਜ਼ ਜਿਹੜੇ ਵਿਧਾਇਕ ਨੇ, ਚਾਹੇ ਹਲਕਾ ਇੰਚਾਰਜ ਨੇ, ਉਹ ਲੋਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਦੇ ਨਾਲ ਯਾਨੀ ਵਿਚਾਰ ਕਰਨ ਦੇ ਲਈ ਭਾਈ ਆਪਣਾ ਪਿੰਡ ਦਾ ਭਲਾ ਕਿੱਦਾਂ ਹੋ ਸਕਦਾ, ਆਪਣੇ ਪੰਜਾਬ ਦਾ ਕਿੱਦਾਂ ਭਲਾ ਹੋ ਸਕਦਾ।
ਬਿਲਕੁਲ। ਇਹ ਗੁੜਾ ਜੀ ਦੇਖੋ, ਇੱਕ ਇੱਕ ਨਾਰਮਲ ਗੱਲ ਆ ਵੀ ਸਾਡੇ ਜਿਹੜੇ ਵਿਧਾਇਕ ਆ, ਐਮ ਐਲ ਏ ਆ ਜਾਂ ਹਲਕਾ ਇੰਚਾਰਜ ਆ, ਮੇਰਾ ਖਿਆਲ ਈਜ਼ੀਲੀ ਈਜ਼ੀਲੀ ਆਮ ਲੋਕਾਂ ਨੂੰ ਮਿਲ ਜਾਂਦੇ ਆ, ਜਾਂ ਆਪਣੇ ਦਫ਼ਤਰ ਦੇ ਵਿੱਚ, ਜਾਂ ਆਪਣੇ ਘਰ ਦੇ ਵਿੱਚ, ਜਾਂ ਫੀਲਡ ਦੇ ਵਿੱਚ।
ਜੀ ਜੀ
ਮੇਰੇ ਖਿਆਲ ਦੇ ਵਿੱਚ ਸਾਡੇ ਪਚਾਨਵੇਂ ਦੇ ਪਚਾਨਵੇਂ ਤੇ ਇੱਕ ਸੌ ਸਤਾਰਾਂ ਬਾਕੀ ਦੇ ਜਿਹੜੇ ਸਾਡੇ ਹਲਕਾ ਇੰਚਾਰਜ ਵੀ ਆ, ਉਹ ਫੀਲਡ 'ਚ ਹੀ ਰਹਿੰਦੇ। ਕੋਈ ਮੇਲੇ ਤੇ ਗਿਆ, ਕੋਈ ਛਿੰਝ ਤੇ ਗਿਆ, ਕੋਈ ਕਿਸੇ ਦੇ ਭੋਗ ਤੇ ਗਿਆ, ਕੋਈ ਮੈਰਿਜ ਤੇ ਗਿਆ ਹੋਇਆ। ਮਤਲਬ ਡੇਲੀ ਆਮ ਲੋਕਾਂ ਦੇ ਨਾਲ ਕਨੈਕਟੀਵਿਟੀ ਹਰ ਇੱਕ ਲੀਡਰ ਦੀ ਸਾਡੇ ਦੀ ਹੈਗੀ ਹੈ।
ਇੱਕ ਟੂਰਨਾਮੈਂਟ ਦੀ ਸਟੇਜ ਤੋਂ ਮਾਈਕ ਤੇ ਬੋਲਣਾ, ਲੋਕ ਮੂਹਰੇ ਸੁਣਦੇ, ਉਹ ਅਲੱਗ ਗੱਲ ਹੈਗੀ ਆ।
ਜੀ ਜੀ ਜੀ
ਸਟੇਜ ਤੋਂ ਬੋਲਣਾ, ਕਿਸੇ ਮੀਟਿੰਗ ਦੇ ਵਿੱਚ ਸੰਬੋਧਨ ਕਰਨਾ, ਲੋਕਾਂ ਨੇ ਸੁਣੀਆਂ, ਤਾੜੀਆਂ ਲਾਈਆਂ, ਇਹ ਪੁਰਾਣੇ ਸਮੇਂ ਤੋਂ ਚੱਲਦਾ ਆ ਰਿਹਾ।
ਜੀ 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 ਜੀ
ਇੱਕ ਹੁੰਦੀ ਆ ਵੀ ਘਰ ਦੇ ਵਿੱਚ ਕੋਈ ਫੰਕਸ਼ਨ ਹੈ ਜਾਂ ਆਉਣ ਵਾਲੇ ਸਮੇਂ 'ਚ ਅਸੀਂ ਘਰ ਨੂੰ ਕਿੱਦਾਂ ਬਣਾਉਣਾ, ਬਜ਼ੁਰਗ ਬੈਠ ਕੇ ਸਾਰੇ ਬੱਚਿਆਂ ਦੀ ਸਲਾਹ ਲੈਂਦਾ, ਘਰ ਦੇ ਪਰਿਵਾਰ ਦੀ ਦਲੀਲਾਂ ਲੈਂਦਾ, ਬਹੂਆਂ ਦੀਆਂ ਸਾਰਿਆਂ ਦੀਆਂ ਦਲੀਲ ਲੈਂਦਾ ਵੀ ਆਪਾਂ ਇਸ ਚੀਜ਼ ਨੂੰ ਕਿਵੇਂ ਕਰੀਏ।
ਜੀ ਹੂੰ ਹੂੰ ਬਿਲਕੁਲ
ਜੇ ਕਿਤੇ ਇੱਦਾਂ ਸਾਡੇ ਜਿਹੜੇ ਲੀਡਰ ਸਾਹਿਬਾਨ ਲੋਕਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਸੱਥਾਂ 'ਤੇ ਬੈਠ ਕੇ ਇੱਦਾਂ ਸਲਾਹਾਂ ਕਰਨ ਵੀ ਆਪਣਾ ਪਿੰਡ ਨਸ਼ੇ ਤੋਂ ਕਿੱਦਾਂ ਬਚ ਸਕਦਾ, ਆਪਣਾ ਪਿੰਡ ਵੀ ਤੁਸੀਂ ਸਾਨੂੰ ਦਲੀਲਾਂ ਦਿਓ, ਤੁਸੀਂ ਸਾਨੂੰ ਮੋਹਰੇ ਤਾਂ ਕਰ ਦਿੱਤਾ, ਹੁਣ ਦਲੀਲਾਂ ਵੀ ਦਿਓ ਵੀ ਪਿੰਡ ਜਿਹੜਾ ਪੰਜਾਬ ਹੈ ਰੰਗਲਾ ਪੰਜਾਬ ਕਿੱਦਾਂ ਬਣ ਸਕਦਾ।
ਜੀ ਬਿਲਕੁਲ। ਹੂੰ ਹੂੰ
ਇੱਦਾਂ ਜੇ ਕਿਤੇ ਦਲੀਲਾਂ ਕੀਤੀਆਂ ਜਾਣ ਤਾਂ ਹੋਰ ਸ਼ਾਇਦ ਨਤੀਜੇ ਵਧੀਆ ਆਉਣਗੇ।
ਇਹ ਇਹ ਗੁੜਾ ਜੀ, ਤੁਹਾਨੂੰ ਪਤਾ ਹੋਣਾ ਅਰਵਿੰਦ ਕੇਜਰੀਵਾਲ ਜੀ ਨੇ ਇੱਕ ਕਿਤਾਬ ਲਿਖੀ ਸੀ ਸਵਰਾਜ।
ਹੂੰ
ਸਵਰਾਜ ਦੇ ਵਿੱਚ ਸੀ ਮੇਰਾ ਖੁਦ ਦਾ ਰਾਜ, ਜਾਣੀ ਲੋਕਾਂ ਦਾ ਰਾਜ।
ਵਾਹ। ਹੂੰ
ਲਗਭਗ ਅਸੀਂ ਉਹਦੇ ਉੱਤੇ ਪਚਾਸੀ ਪਰਸੈਂਟ ਕੰਮ ਕਰ ਚੁੱਕੇ ਹਾਂ ਤੇ ਬਾਕੀ ਜਿਹੜਾ ਪੰਦਰਾਂ ਪਰਸੈਂਟ ਰਹਿੰਦਾ ਉਹ ਵੀ ਪੂਰਾ ਕਰਕੇ ਸੌ ਪਰਸੈਂਟ ਹੋ ਜਾਊਗਾ।
ਜੀ
ਆਮ ਲੋਕਾਂ ਦੇ ਵਿੱਚ ਲੀਡਰ ਇਦਾਂ ਹੀ ਸੱਥਾਂ ਦੇ ਵਿੱਚ ਆਣ ਕੇ ਬੈਠਿਆ ਕਰਨਗੇ ਔਰ ਸਾਡੇ ਲੀਡਰ ਤਾਂ ਬੈਠਦੇ ਵੀ ਆ ਔਰ ਉਹਨਾਂ ਦਾ ਜੋ ਸੁਝਾਅ ਆ, ਸਾਡੀ ਪਾਰਟੀ ਦਾ time to time Jalandhar election ਹੋਈ ਆ, ਹੁਣ ਲੁਧਿਆਣੇ ਬਾਈ ਇਲੈਕਸ਼ਨ ਆ, ਅਸੀਂ ਖੁਦ ਡੋਰ ਟੂ ਡੋਰ ਜਾਂਦੇ, ਲੋਕਾਂ ਦੀਆਂ ਸਮੱਸਿਆਵਾਂ ਲਿਖ ਕੇ ਦਿੰਦੇ ਆ ਪਾਰਟੀ ਨੂੰ। ਬੁੱਕਲੇਟ ਆ, ਉਹਦੇ ਵਿੱਚ ਲੋਕਾਂ ਦੀਆਂ ਸਮੱਸਿਆਵਾਂ ਔਰ ਸੁਝਾਅ, ਦੂਸਰੇ ਪੰਨੇ ਦੇ ਉੱਤੇ ਸੁਝਾਅ, ਇੱਕ ਪਾਸੇ ਸਮੱਸਿਆ, ਦੂਜੇ ਪਾਸੇ ਸੁਝਾਅ ਲਿਖ ਕੇ ਅਸੀਂ ਪਾਰਟੀ ਨੂੰ ਹੈਂਡਓਵਰ ਕਰਦੇ ਹਾਂ ਜੀ।
ਜੀ ਜੀ ਤੇ ਆਸ ਚਲੋ ਤੁਹਾਡੇ ਤੋਂ ਅਸੀਂ ਕਰਦੇ ਹਾਂ ਵੀ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਦੀਆਂ ਦਲੀਲਾਂ, ਕਿਉਂਕਿ ਇੱਕ ਲੀਡਰ ਹੈ ਭਾਸ਼ਣ ਦਿੰਦਾ, ਉਹਦੇ ਲੋਕ ਤਾੜੀਆਂ ਲਾਉਂਦੇ ਨੇ।
ਹੂੰ ਜੀ ਜੀ ਬਿਲਕੁਲ
ਇੱਕ ਲੀਡਰ ਕਹਿੰਦਾ ਵੀ ਤੁਸੀਂ ਆਪਣੀਆਂ ਰਾਇਆਂ ਦਿਓ, ਉਹਦੇ ਮੁਤਾਬਕ ਅਸੀਂ ਕੰਮ ਕਰਾਂਗੇ।
ਬਿਲਕੁਲ ਇਹ ਇਹ ਆ ਬਿਲਕੁਲ ਗੁੜਾ ਜੀ, ਤੁਸੀਂ ਬਹੁਤ ਹੀ ਜਾਣੀ ਕਿ ਇੱਕ ਦੂਰ ਅੰਦੇਸ਼ੀ ਵਾਲੇ ਪੱਤਰਕਾਰ ਹੋ ਔਰ ਦਿਲ ਤੋਂ ਚਾਹੁੰਦੇ ਹੋ ਕਿ ਪੰਜਾਬ ਸੱਚੀ ਰੰਗਲਾ ਪੰਜਾਬ ਬਣੇ।
ਅਸਲ 'ਚ ਲੋਕਤੰਤਰ ਤਾਂ ਇਹ ਆ।
ਇਹ ਬਹੁਤ ਘੱਟ ਲੋਕਾਂ ਦੇ ਵਿੱਚ ਜਜ਼ਬਾ ਹੁੰਦਾ, ਉਹ ਤਾਂ ਆਪਣਾ ਮਤਲਬ ਇੱਕ ਜੌਬ ਸਮਝਦੇ ਵੀ ਆਪਾਂ ਜੌਬ ਕਰ ਲਈ ਤੇ that's it, ਇਹਨੂੰ ਇਹ ਕੰਪਲੀਟ ਹੋ ਗਿਆ। ਬਟ ਤੁਸੀਂ ਦਿਲ ਤੋਂ ਇਹ ਚੀਜ਼ ਸੋਚਦੇ ਹੋ, ਤੁਹਾਡੇ ਸੁਝਾਅ ਬਹੁਤ ਜ਼ਿਆਦਾ ਵਧੀਆ ਆ ਔਰ ਇਹਨੂੰ ਆਪਾਂ ਟੋਟਲੀ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਬਿਲਕੁਲ ਜੀ।
ਜੀ
ਤੇ ਹਲਕਾ ਫਿਲੌਰ ਦੇ ਵਿੱਚ ਜਦੋਂ ਅਸੀਂ ਦੇਖਦੇ ਹਾਂ ਪਿੰਡਾਂ ਦੇ ਵਿੱਚ ਬਹੁਤ ਸਾਰੀਆਂ ਸੜਕਾਂ, ਕਿਉਂਕਿ ਆਪ ਜੀ ਚੇਅਰਮੈਨ ਹੋ ਆਪਣਾ ਮਾਰਕੀਟ ਕਮੇਟੀ ਗੁਰਾਇਆ ਦੇ, ਇਸ ਇਲਾਕੇ ਦੇ ਵਿੱਚ ਵੀ ਕਾਫੀ ਸੜਕਾਂ ਟੁੱਟੀਆਂ ਹੋਈਆਂ ਹੈ।
ਹੂੰ ਹੂੰ ਜੀ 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 ਹਾਂਜੀ ਹਾਂਜੀ ਮੈਂ ਤੁਹਾਨੂੰ ਦੱਸਿਆ ਗੋੜਾ ਜੀ, ਹੁਣ ਮਾਨ ਸਾਹਿਬ ਨੇ ਬਜਟ ਦੇ ਵਿੱਚ ਇੱਕ ਸੌ ਚਾਲੀ ਕਰੋੜ ਰੁਪਏ ਦੇ ਦਿੱਤਾ, ਆਰਡੀਐਫ ਸਾਡਾ ਚਲੋ ਰੁਕਿਆ ਹੋਇਆ, ਬਟ ਫਿਰ ਵੀ ਅਰਵਿੰਦ ਕੇਜਰੀਵਾਲ ਜੀ ਨੇ ਬਿਆਨ ਦੇ ਦਿੱਤਾ ਕਿ ਇਹ ਡੇਢ ਸਾਲ ਦੇ ਵਿੱਚ ਵਿੱਚ ਅਸੀਂ ਪੂਰੇ ਪੰਜਾਬ ਦੀਆਂ ਸੜਕਾਂ ਕੰਪਲੀਟ ਕਰ ਦੇਣੀਆਂ ਗੋੜਾ ਜੀ, ਕੰਪਲੀਟ।
ਹੂੰ ਦੇਖੋ, ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਹਰ ਪਿੰਡ ਦੇ ਵਿੱਚ ਨਾਲੀਆਂ, ਗਲੀਆਂ, ਨਾਲੀਆਂ, ਗਲੀਆਂ ਬਣਦੀਆਂ ਆ ਰਹੀਆਂ।
ਜੀ ਹੂੰ
ਇੱਕ ਪੰਚਾਇਤ ਆਉਂਦੀ ਆ, ਉਹ ਆਪਣੇ ਹਿਸਾਬ ਨਾਲ ਬਣਾ ਜਾਂਦੀ, ਦੂਜੀ ਪੰਚਾਇਤ ਜਦ ਤੱਕ ਇੱਟਾਂ ਘਸ ਜਾਂਦੀਆਂ, ਦੁਬਾਰਾ ਫੇਰ ਬਣਾਉਣੀ, ਜਾਂ ਬਹਿ ਜਾਂਦੀਆਂ ਜਾਂ ਨੀਵੀਆਂ ਹੋ ਜਾਂਦੀਆਂ।
ਜੀ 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 ਜੀ।
ਇਸ ਤੋਂ ਬਾਹਰ ਆ ਕੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਕੋਈ ਨਵੀਂ ਤਕਨੀਕ ਨਾਲ ਕੀ ਕੀਤਾ ਆਪ ਜੀ ਦੇ ਮਾਈਂਡ ਦੇ ਵਿੱਚ ਹੈਗਾ?
ਇਹ ਜੀ ਜੀ
ਜਿਵੇਂ ਜਿਵੇਂ ਖਾਲੀ ਥਾਵਾਂ ਤੇ ਚੌਂਤੇ, ਜਿਵੇਂ ਖਾਲੀ ਥਾਵਾਂ ਦੇ ਵਿੱਚ ਪਾਰਕਾਂ ਜਾਂ ਪਿੰਡਾਂ ਨੂੰ ਐਨ ਹਰਿਆ ਭਰਿਆ ਗੁਲਦਸਤੇ ਦੀ ਤਰ੍ਹਾਂ ਬਣਾਉਣ ਦੇ ਲਈ ਕਿੱਦਾਂ ਦੇ ਯਤਨ ਹੈਗੇ?
ਹਾਂਜੀ, ਇਹ ਉਹਦੇ ਲਈ ਅਸੀਂ ਛੱਪੜ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜੀ ਪਿੰਡਾਂ ਦੇ ਵਿੱਚ, ਤੇ ਜਿਹੜਾ ਸੀਚੇਵਾਲ ਪਲਾਂਟ ਆ ਅਸੀਂ ਉਹਨੂੰ ਲਾਗੂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਸਾਰੇ ਪਿੰਡਾਂ ਦੇ ਵਿੱਚ ਲਗਭਗ ਐਸ ਟੀ ਪੀ ਲਾ ਕੇ, ਸੀਵਰੇਜ ਟਰੀਟਮੈਂਟ ਪਲਾਂਟ ਲਾ ਕੇ ਸੀਚੇਵਾਲ ਮਾਡਲ ਅਸੀਂ ਇਹ ਮਤਲਬ ਦੇ ਰਹੇ ਇਹਨੂੰ ਪਹਿਲ ਦੇ ਆਧਾਰ ਦੇ ਉੱਤੇ ਇਹਨੂੰ ਕਰ ਰਹੇ
ਕੀਤਾ ਵੀ ਕੋਈ ਕਿਤੋਂ ਯਤਨ ਆਪਾਂ?
ਹਾਂ। ਹਾਂਜੀ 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 ਤੁਸੀਂ ਆਹ ਗਰਾਂ ਦਾ ਦੇਖ ਲਓ, ਐਸ ਟੀ ਪੀ ਲਗਭਗ ਸਾਡਾ ਸਟਾਰਟ ਹੀ ਹੈ।
ਹੂੰ
ਐਸ ਟੀ ਪੀ ਨੱਬੇ ਪਰਸੈਂਟ ਸਾਡਾ ਪੂਰਾ ਪ੍ਰੋਜੈਕਟ ਹੋ ਚੁੱਕਾ ਆ। ਉਸ ਤੋਂ ਬਾਅਦ ਚੋਂ ਆ ਵੀ ਇੱਧਰ ਇੱਕ ਆਪਣਾ ਸ਼ਮਸ਼ਾਨ ਘਾਟ ਦੇ ਨਾਲ ਆ ਜੀ, ਉਹ ਵੀ ਲਗਭਗ ਕੰਪਲੀਟ ਹੀ ਹੈ ਜੀ, ਉਹ ਵੀ ਉੱਥੇ ਵੀ ਪਾਰਕ ਬਣ ਜਾਣਾ ਜਿਹੜਾ ਛੱਪੜੇ ਨੂੰ ਬੰਦ ਕਰਕੇ ਜੀ।
ਹੂੰ ਹੂੰ
ਬਿਲਕੁਲ।
ਹੂੰ ਤੇ ਆਸ ਹੈ, ਜਿਸ ਆਸ ਦੇ ਨਾਲ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਅੱਗੇ ਲੈ ਕੇ ਆਂਦਾ, ਅਸੀਂ ਆਸ ਕਰਦੇ ਹਾਂ ਤਾਂ ਕਿਉਂਕਿ ਪੂਰੇ ਦੁਨੀਆ ਭਰ ਦੇ ਵਿੱਚ ਪੰਜਾਬ ਜਿਹੜਾ ਕੁਝ ਸਮੇਂ ਦੇ ਵਿੱਚ ਜਿਹੜਾ ਆਪਾਂ ਪਿੱਛੇ ਨੂੰ ਪੈਰ ਗਏ ਆ ਤੇ ਨਸ਼ਿਆਂ ਦੀ, ਭ੍ਰਿਸ਼ਟਾਚਾਰ ਦਾ ਨਾਮ ਦੇ ਕਰਕੇ ਵੀ ਪੰਜਾਬ ਵਿਦੇਸ਼ ਦੀ ਆਪਣੇ ਪਰਿਵਾਰ ਜਿਹੜੇ ਵਿਦੇਸ਼ਾਂ 'ਚ ਰਹਿ ਰਹੇ ਨੇ, ਉਹ ਇੱਥੋਂ ਤੱਕ ਆ ਚੁੱਕੇ ਸੀਗੇ ਵੀ ਹੁਣ ਵੀ ਪੰਜਾਬ ਦੇ ਵਿੱਚ ਜਾਣਾ ਨਹੀਂ।
ਹੂੰ ਹੂੰ ਬਿਲਕੁਲ ਵਸਿਆ ਹੋਇਆ ਜੀ। ਹੂੰ ਹੂੰ ਜੀ
ਜੇ ਪੰਜਾਬ ਦੇ ਬੱਚੇ ਉੱਥੇ ਦੇਖਦੇ, ਜਿਹੜੇ ਉੱਥੇ ਜਨਮ ਹੋਏ ਆ, ਉਹ ਦੇਖਦੇ ਵੀ ਪੰਜਾਬ ਦੇ ਵਿੱਚ ਇਹ ਹਾਲਾਤ, ਉਹਨਾਂ ਦਾ ਮੋਹ ਟੁੱਟਿਆ। ਅਸੀਂ ਆਸ ਕਰਦੇ ਹਾਂ ਤੁਹਾਡੇ ਤੋਂ ਵੀ ਤੁਸੀਂ ਪੰਜਾਬ ਨੂੰ ਸੱਚਮੁੱਚ ਸੱਚੇ ਦਿਲੋਂ ਰੰਗਲਾ ਪੰਜਾਬ ਬਣਾਓ।
ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ। ਤੁਹਾਡੀਆਂ ਦੁਆਵਾਂ ਨਾਲ ਤੇ ਲੋਕਾਂ ਦੇ ਸਰੋਤਾਂ ਦੇ ਪਿਆਰ ਦੇ ਨਾਲ ਬਿਲਕੁਲ ਡੈਫੀਨੇਟਲੀ ਚੀਜ਼ ਹੋ ਜਾਊਗੀ।
ਬਹੁਤ ਧੰਨ ਬਹੁਤ ਧੰਨਵਾਦ ਜੀ।
Thank you sir, thank you very much Gura ਜੀ, ਬਹੁਤ ਬਹੁਤ ਧੰਨਵਾਦ ਤੇ ਸਾਰੇ ਸਰੋਤਿਆਂ ਦਾ ਵੀ ਬਹੁਤ ਬਹੁਤ ਧੰਨਵਾਦ। Thank you very much.
Thank you.